ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ। ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਜਿੰਨੇ ਵੀ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਜ਼ਿਆਦਾਤਰ ਸੂਏ ਸਵਾਏ ਪਸ਼ੂ ਆ ਤੇ ਦੋ ਕੁ ਨਗ ਜਿਹੜੇ ਆ ਗੱਭਣ ਤੁਹਾਨੂੰ ਦਿਖਾ ਦਾਂਗੇ। ਇੱਕ ਅੱਧੀ ਵਹਿੜ ਗੱਭਣ ਦਿਖਾ ਦਿਆਂਗੇ ਤੇ ਦੋ ਜਿਹੜੀਆਂ ਵਹਿੜਾਂ ਬਗੈਰ ਬੱਚੇ ਤੋਂ ਆ। ਸੋ ਟੋਟਲ ਰਲਾ ਮਿਲਾ ਕੇ ਜਿਹੜੇ ਤਕਰੀਬਨ ਕੋਈ 6-7 ਨਗ ਤੁਹਾਨੂੰ ਦਿਖਾਉਣੇ ਆ, ਸੂਏ ਸਵਾਏ ਪਸ਼ੂ ਜ਼ਿਆਦੇ ਆ, ਠੀਕ ਆ ਜੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਜੂਗੀ। ਤੇ ਜਿਹੜਾ ਕੋਈ ਸੂਇਆ ਸਵਾਇਆ ਪਸ਼ੂ ਆ, ਬੇਸ਼ੱਕ ਮੇਰਾ ਭਰਾ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਤੇ ਇੱਕੋ ਇੱਕ ਨਗ ਗੱਭਣ ਆ, ਥਣਾਂ ਦੀ ਟਿੱਪ ਕੇ ਤਸੱਲੀ ਕਰ ਲਿਓ। ਅੱਜ ਤਰੀਕ ਤੁਸੀਂ ਨੋਟ ਕਰ ਲਓ 10 ਜਨਵਰੀ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਆਪਾਂ ਇਹ ਵੀਡੀਓ ਸ਼ੂਟ ਕਰਦੇ ਪਏ ਆ। ਖੋਲ ਕੇ ਤੋਰ ਕੇ ਤਸੱਲੀ ਨਾਲ ਨਗ ਤੁਹਾਨੂੰ ਦਿਖਾ ਦਿਆਂਗੇ, ਕਿੰਨਾ ਕਿੰਨਾ ਦੁੱਧ ਆ, ਕੀ ਰੇਟ, ਕੀ ਮੁੱਲ ਰਹੂਗਾ, ਉਹ ਪੂਰੀ ਗੱਲਬਾਤ ਕਰਦੇ ਆ ਵੀਰ ਸਤਨਾਮ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਹਾਂ, ਸਭ ਚੜ੍ਹਦੀ ਕਲਾ, ਕਿਰਪਾ ਗੁਰੂ ਨਾਨਕ ਦੀ।
ਅੱਛਾ ਵੀਰ ਸਤਨਾਮ, ਐਨੀਮਲ ਪਸ਼ੂਆਂ ਦੀ ਗੱਲ ਕਰੀਏ ਤੇ 8-7 ਨਗ ਹੈਗੇ ਆ।
ਹਾਂਜੀ, ਅੱਠ ਹੈਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਜ਼ਿਆਦਾਤਰ ਸੂਈਆਂ ਸਵਾਈਆਂ ਵੱਛੀਆਂ?
ਸਾਰੀਆਂ ਸੂਈਆਂ, ਇੱਕੋ ਗੱਭਣ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਜ਼ਿਆਦਾਤਰ ਜਿਹੜੀਆਂ ਵਹਿੜਾਂ ਸੂਈਆਂ ਸਵਾਈਆਂ ਨੇ, ਇੱਕੋ ਇੱਕ ਨਗ ਜਿਹੜਾ ਗੱਭਣ ਆ, ਉਹ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦਿਆਂਗੇ। ਇੱਧਰ ਤੁਸੀਂ ਮਾਰੋ ਝਾਤ, ਠੀਕ ਹੈ ਜੀ, ਜਿੰਨੇ ਨਗ ਆ ਸਾਰੇ ਸੂਏ ਸਵਾਏ ਆ। ਰੇਟ ਪਰ ਤਾਂ ਸਾਰੇ ਭਰਾਵਾਂ ਨੂੰ ਪਤਾ ਹੀ ਆ, ਜਾਇਜ਼ ਵਾਜਬ ਹੁੰਦਾ ਹੈ। ਸੋ ਜਿੰਨਾ ਵੀ ਹੋਊਗਾ, ਠੀਕ ਹੈ ਜੀ, ਬੜਾ ਜਾਇਜ਼ ਵਾਜਬ ਰੇਟ ਹੋਊਗਾ। ਸੋ ਬਾਕੀ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਸਕਦੇ ਹੋ, ਠੀਕ ਹੈ ਜੀ। ਸ਼ੁਰੂਆਤ ਕਰਦੇ ਹਾਂ ਵੀਰ ਸਤਨਾਮ, ਇੱਕ ਪਾਸਿਓਂ ਲੱਗ ਜਾਂਦੇ ਇਧਰਲੇ ਪਾਸੇ।
ਹਾਂਜੀ, ਉਹ ਤਾਂ ਕਰ ਲਓ ਜੀ।
ਠੀਕ ਹੈ ਜੀ।
ਹਾਂਜੀ।
ਆਹ ਦੇਖੋ ਜੀ।
ਇਹ ਦੂਜਾ ਸੂਆ ਵੱਛੀ ਵੀਰ ਜੀ ਸੂਈ ਜੀ।
ਦੂਜਾ ਸੂਆ ਜੀ।
ਹਾਂਜੀ, ਇਹ ਰਾਤੀ ਮਤਲਬ ਸੂਈ ਕੋਈ 12 ਕੁ ਵਜੇ।
ਹਾਂਜੀ।
ਇਹਨੇ 4:30, 5 ਵਜੇ ਜੇਰ ਜੂਰ ਪਾਇਆ, ਕੰਪਲੀਟ ਪੈ ਗਈ ਜੀ। ਬੱਚੇ ਨੇ ਜਨਮ ਦਿੱਤਾ ਇਹਨੇ।
ਲੈ, ਵੱਛਾ ਮਗਰ।
ਹਾਂਜੀ।
ਲਓ ਜੀ, ਮਗਰ ਵੱਛਾ, ਮੇਲ ਕਾਫ ਨੇ ਜਨਮ ਦਿੱਤਾ ਤੇ ਇਹ ਰਾਤ ਹੀ ਸੂਈ ਹੈ, ਠੀਕ ਹੈ ਜੀ। ਹਾਂ ਪ੍ਰਤਾਪ, ਲੈ ਆਓ ਬਾਹਰ ਕੱਢ ਕੇ। ਤੇ ਦੂਜਾ ਸੂਆ ਦੋਸਤੋ ਇਹ ਵਹਿੜ ਸੂਈ ਆ ਤੇ ਸਾਹੀਵਾਲ ਦੇ ਵਿੱਚ ਤੁਸੀਂ ਵੇਖ ਸਕਦੇ ਜੇ ਵੀ ਇਹ ਕ੍ਰੋਸ ਅੰਗ ਆ, ਮਗਰ ਵੱਛਾ ਮੇਲ ਕਾਫ ਆ। ਬਾਕੀ ਸੂ ਸੁਵਾ ਦੇ ਵਿੱਚ ਆ ਥੋੜੀ ਜਿਹੀ, ਬਾਕੀ ਤੁਸੀਂ ਆਪ ਜੱਜਮੈਂਟ ਕਰ ਲਿਓ, ਠੀਕ ਹੈ ਜੀ। ਵਜਨ ਲੋਡ ਪੂਰਾ ਵਹਿੜ ਦਾ, ਆਹ ਫੇਸ ਕੁਆਲਿਟੀ ਆ, ਆਹ ਦੇਖੋ ਜੀ।
ਉਹ ਪਛਾਣ ਕਰ ਲਓ ਕੋਈ। ਬਣੀ ਮੁਣੀ ਬਹੁਤ ਜ਼ਿਆਦਾ ਚੰਗੀ ਵੀਰ ਜੀ, ਬੱਚਾ ਚੁੰਘਿਆ ਮਗਰਲੇ ਦੋਵੇਂ ਥਣੀਂ ਜੀ।
ਔਰ ਮੈਂ ਇੱਕ ਵੇਖਿਆ ਬੱਚਾ ਲੱਗਾ ਸੀ ਇਹਨੂੰ ਥੋੜਾ ਮਗਰ।
ਹਾਂਜੀ ਹਾਂਜੀ, ਉਹ ਅਸੀਂ ਥੋੜਾ ਪਾਸੇ ਆ ਤੇ ਉਹ ਬੱਚਾ ਵਾ ਮਗਰਲੇ ਦੋਵੇਂ ਚੁੰਘ ਗਿਆ।
ਠੀਕ ਹੈ ਜੀ।
ਚੋਣ ਚਾਣ ਬਹੁਤ ਚੰਗੀ ਨਿਕਲੀ, ਸੀਲ ਵੀ ਬਹੁਤ ਜ਼ਿਆਦਾ ਚੰਗੀ ਨਿਕਲੀ ਆ।
ਠੀਕ ਹੈ। ਅਜੇ ਸਤਨਾਮ ਥੋੜੀਆਂ ਬਹੁਤੀਆਂ ਧਾਰਾਂ ਮਾਰ ਕੇ ਵੇਖੀਆਂ ਹੋਣੀਆਂ, ਮਾਰਨਿੰਗ ਅੱਜ।
ਹਾਂ, ਨਹੀਂ ਓਦਾਂ ਵੀਰ ਜੀ ਮੈਂ ਸਵੇਰੇ ਚੋਈ ਵੱਛੀ ਹੈ ਨਾ, ਬਹੁਤ ਜ਼ਿਆਦਾ ਵੱਛੀ ਬਣੀ ਸੀ। ਸਵੇਰੇ ਮੈਂ 4 ਕਿਲੋ ਵੱਛੀ ਚੋਈ ਹੈ ਜੀ।
ਠੀਕ ਹੈ, ਠੀਕ ਹੈ,
ਬੱਚੇ ਨੂੰ ਚੁੰਘਾ ਕੇ ਤੇ ਹੁਣ ਮਗਰਲੇ ਦੋਵੇਂ ਥਣ ਪੂਰੇ, ਬੱਚਾ ਫੇਰ ਦੂਜਾ ਚੁੰਘ ਗਿਆ।
ਬਿਲਕੁਲ ਬਿਲਕੁਲ।
ਹਾਂ, ਆਸਰੇ ਹੀ ਨਹੀਂ ਕੁੜੀ ਉਹ।
ਆ ਸੱਤੇ ਬਹਿ ਥੱਲੇ।
ਚਲੋ ਮਾੜਾ ਝੁਕਾ ਦਿਓ, ਥੋੜਾ ਧਾਰਾਂ ਪਾ ਦਿਓ ਬੱਚੇ ਦੇ ਮੂੰਹ ਤੇ।
ਚੱਲ ਮਾਰੇ ਥੋੜੇ ਮਗਲੇ ਚੋਂਗੇ ਮਾਰ ਦੇ ਥੱਲੇ।
ਆ ਲੈ ਵੀ।
ਚੱਲ ਮਗਲੇ ਮਾਰ ਦਿਓ।
ਲਓ ਜੀ, ਆ ਮਗਰਲੇ ਥਣਾਂ ਦੀਆਂ ਧਾਰਾਂ, ਠੀਕ ਹੈ ਜੀ।
ਬੱਚੇ ਚੋਂਗੇ ਨਾ ਤੁਹਾਨੂੰ ਥਣ ਮਗਲੇ ਦੋਵੇਂ ਚੂੜ ਗਏ ਭਾਈ।
ਉਹ ਮਗਰਲੇ ਤਾਂ ਜ਼ਿਆਦਾ ਚੂੰਡ ਗਿਆ ਕਿ।
ਹਾਂ, ਸਾਰੇ ਚੋਂਗੇ। ਚੱਲ ਠੀਕ ਆ।
ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਚੁਆਈ ਚੰਗੀ ਆ, ਮੋਟੀ ਧਾਰ ਆ, ਠੀਕ ਹੈ ਜੀ। ਤੇ ਬੱਚਾ ਥੋੜਾ ਲਾਗੇ ਬੰਨਿਆ, ਠੀਕ ਹੈ ਜੀ, ਉਹਦੇ ਕਰਕੇ ਥੋੜਾ ਮਗਰਲੇ ਥਣਾਂ 'ਚੋਂ ਦੁੱਧ ਪੀ ਪੂ ਗਿਆ ਬੱਚਾ।
ਹਾਂਜੀ
ਉਹ ਸਾਰੇ ਭਰਾ ਤੁਸੀਂ ਇੱਥੇ ਕੋਈ ਆਉਂਦਾ, ਠੀਕ ਹੈ, ਸੂਇਆ ਸੂਇਆ ਪਸ਼ੂ, ਗੱਭਣ ਤਾਂ ਹੈ ਨਹੀਂਗਾ, ਆਪਦੀ ਤਸੱਲੀ ਕਰੋ, ਠੀਕ ਹੈ ਜੀ।
ਹਾਂਜੀ, ਕੋਈ ਤਸੱਲੀ ਕਰਾ ਕੇ ਦਵਾਂਗੇ ਜੀ। ਚਵਾ ਬਹੁਤ ਸੋਹਣਾ ਜਿਹਾ, ਠੰਡੀ ਬਹੁਤ ਕਰਮਾਂ ਨਿਕਲੀ ਹੈ।
ਠੀਕ ਹੈ, ਠੀਕ ਹੈ।
ਹਾਂਜੀ,
ਅੱਛਾ ਫਿਰ ਸਤਨਾਮ, ਦੇ ਕਿੰਨੇ ਦੀ ਦੇਣੀ ਆ?
ਮੁੱਲ ਤੇ ਵੀਰ ਜੀ ਵੱਛੀ ਵੱਡੀ ਭਾਵੇਂ 75 ਹੀ ਕਰ ਲਈਏ, 70,000 ਤੋਂ 2000 ਛੱਡ ਦਾਂਗੇ ਜੀ।
ਹਾਂ, 70 ਚੋਂ 2, 68।
ਹਾਂ, 70 ਤੋਂ 2000 ਛੱਡ ਦਾਂਗੇ, 68 ਦੀ ਦੇ ਦਾਂਗੇ, ਹੋਰ 500 ਛੋੜ, ਹੋਰ 500 ਛੱਡ ਦਾਂਗੇ।
ਹੋਰ ਵੀ ਕੋਈ ਕਸਰ ਕੁਸਰ ਕੱਢ ਕੇ ਮਾਨਤਾਨ ਕਰਕੇ
65 ਪੂਰੇ ਦੀ ਸੰਧੂ ਸਾਹਿਬ ਕਰ ਦਿਆਂਗੇ।
65,000 ਦੀ। ਤੇ ਸਤਨਾਮ ਵੀ ਪਹੁੰਚ ਪੂੰਚ ਉਹ
ਪਹੁੰਚ ਵੀ ਅਸੀਂ ਕਰਾਂਗੇ, ਪਹੁੰਚ ਆਪਾਂ ਜਿਹੜਾ ਆਪਣਾ ਮਹਾਰਾਜ ਦੀ ਕਿਰਪਾ ਰੱਖੇ, ਜਿਹੜੀ ਆਪਾਂ ਬਜਟ ਕੀਤਾ ਪੂਰੀ ਲਵਾਂਗੇ।
ਠੀਕ ਹੈ।
ਹਾਂ, ਪਹੁੰਚ ਕਰਾਂਗੇ।
ਲਓ ਦੋਸਤੋ, ਪਹੁੰਚ ਉਹੀ 100 ਕਿਲੋਮੀਟਰ ਤੱਕ ਹੋਊਗੀ ਹੋਊਗੀ, ਠੀਕ ਹੈ ਜੀ। ਚਲੋ ਹਰੇਕ ਭਰਾ ਦਾ ਵੈਸੇ ਹਰੇਕ ਨੂੰ ਲੱਗਦਾ ਵੀ ਤਕਰੀਬਨ 100 ਕਿਲੋਮੀਟਰ ਦੇ ਵਿੱਚ ਕੋਈ 2,500-3,000 ਦਾ ਖਰਚਾ ਹੁੰਦਾ, ਤੇ ਉਹ ਕਿਤੇ ਨਾ ਕਿਤੇ ਚਲੋ ਤੁਹਾਡਾ ਉਹ ਵੀ ਵਿੱਚ ਆ ਜਾਂਦਾ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਉਹ ਥੋੜੀ ਸਹੂਲਤ ਹੋ ਜਾਂਦੀ ਹੈ। ਬਾਕੀ ਪਸ਼ੂ ਮੇਰਾ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਵੀ ਤੁਸੀਂ ਕਰ ਲਿਓ, ਠੀਕ ਹੈ ਜੀ। ਇਹ ਨਹੀਂ ਕਿ ਵੀ ਪਹੁੰਚ ਹੈ ਤੇ ਇੱਥੇ ਨਾ ਆਇਆ ਜਾਵੇ, ਠੀਕ ਹੈ ਜੀ। ਆਨਲਾਈਨ ਸੌਦਾ ਕਰੋ, ਇੱਥੇ ਆਓ ਵੀ ਆਉਂਦਾ, ਠੀਕ ਹੈ ਜੀ।
ਉਹ ਜੀ ਸਦਕੇ ਜਿਹੜਾ ਭੈਣ ਭਰਾ ਘਰੇ ਆਊ, ਕੋਈ ਚੱਕਰ ਨਹੀਂ ਗਾ ਜੀ ਆਇਆਂ ਨੂੰ ਆਪਾਂ ਤਸੱਲੀ ਕਰਾਵਾਂਗੇ। ਇਹ ਨਹੀਂ ਮਤਲਬ ਆਪਾਂ ਤੇ ਇਹ ਆਂਹਦੇ ਵੀ ਜ਼ਰੂਰੀ ਪਹੁੰਚਦਾ ਕਰਕੇ ਅਸੀਂ ਉੱਥੇ ਛੱਡ ਕੇ ਆਈਏ, ਆਉਣ ਆਪਣੇ ਤਸੱਲੀ ਕਰਨ, ਪਹੁੰਚਾ ਦੇਵਾਂਗੇ ਆਪਾਂ, ਪਹੁੰਚਾਉਣ ਤੋਂ ਨਹੀਂ ਪਛਾੜ ਦੇ ਗੱਡੀ ਕਰਕੇ ਭੇਜ ਦੇਵਾਂਗੇ, ਤਸੱਲੀ ਆਪਣੀ ਕਰਕੇ ਹਨ।
ਬਸ ਬਸ, ਬਿਲਕੁਲ ਬਿਲਕੁਲ। ਚਲੋ ਜੀ, ਬਿਲਕੁਲ
ਇਹਦਾ ਮਤਲਬ ਇਹ ਤਾਂ ਹੈ ਨਹੀਂਗਾ ਵੀ ਆਪਾਂ ਪਹੁੰਚ ਵਿੱਚ ਕਰਦੇ, ਆਪਾਂ ਮਿੱਟੀ ਘੱਟਾ ਦੇਈ ਜਾਂਦੇ ਆ, ਮਾਲ ਸੋਨੇ ਵਰਗਾ ਵਾ, ਚਲੋ ਆਖਰ ਨੂੰ ਮਰਜ਼ੀ ਆਪਾਂ ਕਹੀ ਜਾਈਏ।
ਬਿਲਕੁਲ ਬਿਲਕੁਲ। ਤੇ ਗੱਲ ਤਾਂ ਇਹੋ ਹੀ ਆਉਂਦੀ ਨਾ ਜਿਆਦੀ
ਉਹ
ਹਾਂਜੀ ਹਾਂਜੀ
ਜੀ।
ਤੇ ਜਿੰਨੇ ਹੁਣ 15 ਦਿਨੀ ਫੜ ਕੇ ਵੀਡੀਓ ਪਾਉਣੀ, ਉਹ ਵੀ ਆਖੀ ਜਾਂਦਾ ਮੇਰਾ ਸੋਨਾ ਮੇਰਾ ਸੋਨਾ।
ਹਾਂ ਹਾਂ,
ਆ ਤੇ ਅਸੀਂ ਭਾਵੇਂ ਦੂਜੇ ਦਿਨ ਵੀ ਸੰਧੂ ਸਾਹਿਬ ਪਾਉਣੀ, ਅਸੀਂ ਮਾਣ ਨਹੀਂ ਕਰਦੇ।
ਉਹ ਚਲੋ ਨਿੱਤ ਦਾ ਮਾਲ ਇਕੱਠਾ ਕਰਨਾ ਕੋਈ ਸੌਖੀ ਗੱਲ ਨਹੀਂ।
ਵੀਰ ਜੀ ਸਾਰੀ ਹਾਂ ਬਸ ਬੜੀ ਭੱਜ ਨੱਸ,
ਕੋਈ ਅੱਠ ਸੱਤ ਨਾਗ ਜਿਹੜੇ ਦੂਜੇ ਦਿਨ ਇੱਥੇ ਲਿਆਉਣੇ ਕਰਨੇ।
ਹਾਂ, ਇਹ ਕਰਮਾਂ ਪਲੀਆਂ ਅਸੀਂ ਤੇ ਮਾਲਾ ਆਉਂਦੇ।
ਚਲੋ ਆਪਣੀ ਮਿਹਨਤ ਆ ਹੈਗੇ, ਆਪਣੀ ਰੋਜੀ ਰੋਟੀ ਆਪਾਂ ਚਲੋ ਭੱਜ ਨੱਸ ਕੇ ਮਿਹਨਤ ਕਰਦੇ ਹਾਂ।
ਬਿਲਕੁਲ ਬਿਲਕੁਲ
ਬਸ।
ਬਿਲਕੁਲ ਜੀ, ਬਿਲਕੁਲ। ਕਈ ਵਾਰ ਰੋਟੀ ਸੁਬਾਹ ਦੀ ਰਾਤ ਦੀ ਖਾਣੀ ਭੁੱਲ ਜਾਂਦਾ ਬੰਦਾ,
ਹਾਂਜੀ, ਇਦਾਂ ਇਦਾਂ ਵਿੱਚ।
ਹਾਂਜੀ
ਹਾਂਜੀ ਹਾਂਜੀ,
ਸਾਰੀ ਦਿਹਾੜੀ ਤੋਰਾ ਫੇਰਾ
ਹਾਂਜੀ ਹਾਂਜੀ
ਹੁਣ ਵੇਖੋ ਤੁਸੀਂ ਸਾਡੇ
ਕਰਨਾ ਸੌਖੀ ਗੱਲ ਆ।
ਹਾਂਜੀ।
ਪਰਸੋਂ ਚੌਥ ਆਪਾਂ ਵੀਡੀਓ ਪਾਈ ਤੇ ਪਰਸੋਂ ਸਾਰੀ ਦਿਹਾੜੀ ਮਾਲ ਮਹਾ ਸਪਲਾਈ ਹੋਇਆ, ਸਪਲਾਈ ਹੋਇਆ ਕੱਲ ਸਾਰੀ, ਕੱਲ ਮਾਲ ਇਕੱਠਾ ਕੀਤਾ ਜੀ ਇੱਕ ਦਿਨ ਦੇ ਵਿੱਚ।
ਵੀ 12 14 13 14 ਨਾਗ ਸੀ ਇੱਕ ਦਿਨ, ਚਲੋ ਮਾਲ ਇਕੱਠਾ ਕਰਦੇ ਹੀ ਲੱਗਦਾ, ਬੜੀ ਹਿੰਮਤ ਆ ਵੀ ਇੱਕ ਦੋ ਪਸ਼ੂ ਲੱਭਣੇ ਦਿਹਾੜੀ ਕਿਤੇ ਕਿੱਥੇ 8 9 ਜੋੜਨੇ।
ਹਾਂ, ਇੰਨੀ ਠੰਡ ਦੇ ਵਿੱਚ। ਹਾਂਜੀ ਹਾਂਜੀ, ਚਲੋ
ਲਓ ਦੋਸਤੋ, ਮਾਲ ਇਸੇ ਤਰ੍ਹਾਂ ਹੀ ਸਾਰਾ ਆਨਲਾਈਨ ਵੀ ਜਾਂਦਾ, ਇੱਥੇ ਆਣ ਕੇ ਵੀ ਭਰਾ ਮੇਰਾ ਤਸੱਲੀ ਕਰ ਸਕਦੇ ਹੋ, ਪਰ 100 ਕਿਲੋਮੀਟਰ ਦੀ ਪਹੁੰਚ ਉਹੀ ਰਹੂਗੀ। ਇੱਥੇ ਆਣ ਕੇ ਭਾਵੇਂ ਭਰਾ ਭਰਾ ਕੇ ਤਸੱਲੀ ਕਰੋ।
ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ।
65,000 ਦੇ ਵਿੱਚ ਮਿਲ ਜੂਗੀ। ਅੱਗੇ ਨੈਕਸਟ ਆਪਣੇ ਕੋਲ ਵੀਰ ਸਤਨਾਮ ਆਹ ਵੱਛੀ ਖੜੀ ਆ ਪਲੂਣ, ਠੀਕ ਹੈ ਜੀ।
ਹਾਂਜੀ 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 ਵੀਰ ਜੀ, ਪਲੂਣ ਸੂਈ ਜੀ, ਇਹ ਸਵੇਰੇ 6 ਵਜੇ ਕਰਮਾਂ ਦੀ ਸੂਈ ਸੀ, ਇਹਨੇ 10 ਸਾਢੇ ਦਸ ਵਜੇ ਜੇਰ ਪਾ ਦੀ, ਇਹਨੇ ਵੱਛੀ ਨੂੰ ਜਨਮ ਦਿੱਤਾ ਜੀ, 6 ਦੰਦ ਜੀ।
ਲਓ ਜੀ, ਮਗਰ ਵੱਛੀ ਹੈ, ਜਰਸੀ ਦੇ ਵਿੱਚ ਮਗਰ ਵੱਛੀ ਆ ਗਈ ਹੈ, HF ਦੇ ਵਿੱਚ ਇਹ ਆਪ ਆ।
ਹਾਂਜੀ,
ਇਧਰ ਦੇਖੋ ਜੀ, ਜੇਰ ਜੂਰ ਪ੍ਰੋਪਰ ਪਾ ਦਿੱਤੀ ਕਰਮਾਂ ਵਾਲੀ ਨੇ, ਕੱਦ ਵੱਡਾ ਵੱਛੀ ਦਾ।
ਪ੍ਰੋਪਰ ਜੇਰ ਦੀ ਆਪਣੀ ਗਾਰੰਟੀ ਹੋਊਗੀ। ਹਾਂਜੀ, ਆਹ ਵੇਖੋ ਸਾਫ ਜਿਹਾ ਨਾਲਾ ਮਤਲਬ ਮਗਰੋਂ ਮਾਰਤਾ ਜੇਰ ਪਾ ਕੇ ਇਹਨੇ।
ਆਹ ਦੇਖੋ, ਹਾਂ ਹਾਂ,
ਹਾਂ,
ਬਾਕੀ ਥੋੜ੍ਹੀਆਂ ਬਾਦੀਆਂ ਦੀਆਂ ਧਾਰਾਂ ਕੱਢ ਕੇ ਵੇਖ ਲਈਏ।
ਇਹ ਵੀ ਜੀ 2 ਕਿਲੋ ਕੱਢੀ ਆ।
ਠੀਕ ਆ।
ਆ ਬੱਚੇ ਨੂੰ ਝੁਕਾ ਹੋ ਗਿਆ, 2 ਕਿਲੋ ਕੱਢੀ।
ਬਾਕੀ ਸਤਨਾਮ, ਵੱਛੀ ਬੁੱਛੀ ਦਾ ਕੱਦ ਪੂਰਾ ਹੈ ਨਾ, ਉੱਚਾ।
ਪੂਰੀ ਵੱਡੀ ਵੱਛੀ ਜੀ, ਥੋੜੀ ਜਿਹੀ ਕਿਤੇ ਸਾਂਭੀ ਘੱਟ, ਵੱਛੀ ਦਾ ਢਾਂਚਾ ਵੇਖੋ ਕਿੱਡਾ ਵਾ।
ਬਿਲਕੁਲ ਜੀ ਬਿਲਕੁਲ।
ਆ ਦੰਦ ਵੀ ਵਾਲੇ ਪਾਸੇ ਦੁੱਧ ਵਾਲੇ ਖਲੋਤੇ ਆ, ਛਿੱਗੇ ਵਾਲੇ ਬਰਾਬਰ ਕਰਨ ਡਈ ਆ।
ਛਿੱਗੀਆਂ ਬਰਾਬਰ ਕੰਨੀਆਂ ਖਲੋਤੀਆਂ ਨੇ।
ਹਾਂ, ਕੰਨੀਆਂ ਖਲੋਤੇ ਵਿਖਾ ਦਿੰਦੇ ਆਪਾਂ।
ਲਓ ਜੀ, ਕੰਨੀਆਂ ਖਲੋਤੀਆਂ ਨੇ, ਥੋੜਾ ਸ਼ੋਰ ਕਰ ਦਿੰਦੇ ਵੀ ਇਹ ਨਾ ਕੋਈ ਮੇਰਾ ਵੀਰ ਆਖੇ ਵੀ ਕੱਲੀਆਂ ਗੱਲਾਂ ਬਾਤਾਂ 'ਚ ਰਹਿ ਗਏ ਆ।
ਆਹ ਇਹ ਆ ਦੇਖੋ, ਆ ਵੇਖੋ, ਆ ਦੋਵਾਂ ਸਾਈਡਾਂ ਦੇ ਖਲੋਤੇ ਆ, ਛਿੱਗੀ ਦੇ ਬਰਾਬਰ ਕਰਨ ਡਈ ਆ।
ਕੰਨੀਆਂ ਵੇਖੋ ਖੜੀਆਂ, ਦੁੱਧ ਦੰਦ ਖੜੇ ਤੁਹਾਨੂੰ ਨਿੱਕੇ ਨਿੱਕੇ ਸਾਈਡਾਂ ਤੇ ਦਿਖਾਈ ਦੇ ਰਿਹਾ। ਠੀਕ ਆ ਜੀ, ਦੋ ਤੇ ਚੌਕ ਤੇ ਛੇਕ ਦੇ ਜੇ ਬਰਾਬਰ ਨਹੀਂ ਕੀਤੇ, ਆ ਚੱਕਣੇ ਸ਼ੁਰੂ ਕੀਤੇ ਆ, ਅੱਧੇ ਪਹੁੰਚੇ ਜੇ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਵੀਰ, ਲਿਆਓ ਜੀ। ਸੋ ਮਗਰ ਵੱਛੀ ਹੈ, ਜੋੜੀ ਇਹ ਵੀ ਬਹੁਤ ਵਧੀਆ, ਠੀਕ ਹੈ ਜੀ। ਥਣ ਥੁਣ ਪੂਰਾ ਲੰਬਾ, ਹੱਥੀ ਮੁੱਠੀ ਵਾਲਾ ਥਣ ਆ, ਕੋਈ ਮੇਰਾ ਵੀਰ ਦੂਰੋਂ ਨੇੜੋਂ ਆ ਰਿਹਾ, ਠੀਕ ਹੈ ਜੀ।
ਹੌਲੀ ਹੌਲੀ ਹੌਲੀ। ਚੁਆਈ ਚੁਈ ਸੋਹਣੀ ਨਿਕਲੀ ਆ।
ਆਹ ਦੇਖੋ,
ਉਹ ਤਾਂ ਬੱਚੇ ਨਾ 2 ਦਿਨ ਕਰਦੀ ਜਦੋਂ ਥੋੜੀ ਨਾ ਆ ਕੇ ਸੂਫੀ ਕਰਨ ਵਾਲੀ, ਉਹ ਤਾਂ ਬੜਾ ਤਰੇਵਾ ਜਿਹਾ ਕਰ ਜਾਂਦੇ ਆ।
ਹਾਂ ਬਿਲਕੁਲ ਜੀ। ਲਓ ਜੀ, ਠੀਕ ਆ ਜੀ। ਸੋ ਇਹ ਵੀ ਮੇਰੇ ਵੀਰੋ ਵੱਡੀ ਹਿੰਮਤ ਆ ਵੀ 8-7 ਨਗ ਤੁਹਾਨੂੰ ਇਕੱਠੇ ਇੱਕ ਥਾਂ ਜੋੜਦੇ ਨੇ, ਉਹਨਾਂ ਦੇ ਵਿੱਚੋਂ ਸਿਲੈਕਟ ਕਰ ਕਰਕੇ ਆਪਦੇ ਤੁਸੀਂ ਸੌਦੇ ਕਰਨੇ ਹੁੰਦੇ ਆ।
ਵੱਛੀ।
ਮਾਲ ਸਾਫ ਸੁਥਰਾ ਹੀ ਹੁੰਦਾ, ਠੀਕ ਆ ਜੀ। ਤੇ ਮੈਂ ਵਾਰ-ਵਾਰ ਜ਼ਿਕਰ ਕਰਦਾ, ਆਪਦੀ ਨਰਕ ਪਰਖ ਇਸ ਗੇਟ ਦੇ ਅੰਦਰ ਇਸ ਘਰੋਂ ਤੁਸੀਂ ਤਸੱਲੀ ਕਰਕੇ ਲੈ ਕੇ ਜਾਓ। ਬਾਅਦ ਵਿੱਚ ਮੇਰਾ ਵੀਰ ਕੋਈ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਕਹਿਣੀ ਮਾੜੀ ਗੱਲ ਆ, ਠੀਕ ਆ।
ਹਾਂਜੀ,
ਇਹ ਸਤਨਾਮ ਦੇ ਕਿੰਨੇ ਦੀ ਦੇਣੀ ਆਪਾਂ ਅੱਜ?
ਇਹ ਇਹਦੀ ਵੱਛੀ ਜਿੱਡੀ ਵੱਡੀ ਭਾਵੇਂ 65 ਹੀ ਕਰ ਲਈਏ ਜੀ, ਇਹ ਆਪਾਂ 60,000 ਚੋਂ ਮਾਨਤਾਨ ਕਰ ਦਾਂਗੇ, 1000 ਛੱਡ 2000 ਛੱਡ ਦਾਂਗੇ, 60 ਚੋਂ ਛੱਡ ਦਾਂਗੇ।
ਹਾਂ, 2060 ਚੋਂ,
55,000 ਦੀ ਕਰ ਦਵਾਂਗੇ 55 ਦੀ।
ਹਾਂਜੀ 55 ਦੀ, ਯੈਸ ਨੋ ਜੀ।
ਹਾਂ ਬਿਲਕੁਲ ਪਾਸ।
ਠੀਕ ਆ।
ਵੱਡੀ ਵੱਛੀ ਹੈ, ਪੂਰੀ ਫੁੱਲ ਵੱਡੀ ਵੱਛੀ ਜੀ।
ਲਓ ਜੀ, ਮਗਰ ਵੀ ਵੱਛੀ ਨਾ।
ਹਾਂ, ਮਗਰ ਵੱਛੀ ਦੇਖੋ ਜਰਸੀ ਖੁੱਲਾ ਸਵੇਰੇ ਸੂਈ ਹੈ ਜੀ।
ਲਓ ਜੀ, ਨਾੜੂਆ ਬਿਲਕੁਲ ਗਿੱਲਾ ਨਾੜੂਆ ਨਾਲ ਆ, ਸਵੇਰੇ ਸੂਈ ਆ, ਗਿੱਲਾ ਨਾੜੂਆ ਨਾਲ
ਚੌਕੀ ਬੱਚੀ ਆ ਜੀ ਮਗਰ।
ਵੱਛੀ ਪੂਰੀ ਵੱਡੀ ਦਿੱਤੀ ਕਰਮ ਵਾਲੀ ਨੇ।
ਆ। ਬੱਚਾ ਕਰੋ ਚੈੱਕ ਤੁਸੀਂ, ਬਹੁਤ ਸੋਹਣੀ ਵੱਛੀ, ਲਾਲ ਰੰਗ ਦੇ ਵਿੱਚ ਜਰਸੀ ਮਗਰ ਵੱਛੀ ਆ, ਬਹੁਤ ਸੋਹਣਾ। ਚਲੋ ਕਿਸੇ ਭਰਾ ਨੇ ਚਲੋ ਟੀਕਾ ਭਰਾ ਦਿੱਤਾ ਜਰਸੀ ਦਾ, ਤੇ ਕ੍ਰੋਸ ਅੰਗ ਦੇ ਵਿੱਚ ਮਗਰ ਵੱਛੀ ਆ ਗਈ ਆ, ਬਹੁਤ ਸੋਹਣੀ ਆ ਤੇ ਥਣ ਥੁਣ ਬਹੁਤ ਵਧੀਆ ਲੱਗਾ ਵੈੜ ਨੂੰ।
ਹਾਂਜੀ ਹਾਂਜੀ, ਜਿੱਦਾਂ ਕਿਸੇ ਆਪਾਂ ਬਾਕੀ ਠੰਡੀ ਬਹੁਤ ਕਰਮ ਵਾਲੀ।
55,000 55,000 ਦੇ ਵਿੱਚ ਮਿਲੂਗੀ ਤੁਹਾਨੂੰ, ਬਹੁਤ ਚੰਗੀ ਆ,
ਹਾਂਜੀ,
ਡਰਦੀ ਆ, ਠੰਡੀ ਤੇ
ਠੀਕ ਆ ਜੀ। ਸੋ ਪਲੂਣ ਪਹਿਲਣ ਵੱਛੀ ਸੂਈ ਆ, ਛੜੀਆਂ ਛੁੜੀਆਂ ਭਰਾ ਨੇ ਬੰਨੀਆਂ, ਆਪਣਾ ਕੋਈ ਵੰਗਾ ਪਾ ਲੇ, ਕੋਈ ਢੰਗਾ ਪਾ ਲੇ, ਇਸ ਤਰ੍ਹਾਂ ਵੀ ਚੋਲੋਗੇ ਕੁਛ ਨਹੀਂ ਆਂਦੀ।
ਕੋਈ ਕੋਈ ਨਹੀਂ ਜੀ, ਕੋਈ ਚੱਕਰ ਹੀ ਨਹੀਂ, ਜਿੱਦਾਂ ਮਰਜ਼ੀ ਡਰਦੀ ਹੈ, ਡਰਦੀ ਆ ਬੱਚੀ ਕਹਿੰਦੇ।
ਕੋਈ ਗੱਲ ਨਹੀਂ। ਹਾਂਜੀ,
ਹਾਂ ਠੀਕ ਹੈ ਜੀ,
ਚੱਲ ਚਲੋ ਜੀ।
ਠੀਕ ਹੈ। ਇੱਧਰ ਇੱਕ ਹੋਰ ਆਪਣੇ ਕੋਲ ਸਤਨਾਮ ਬਾਈ, ਇੱਕ ਆਹ ਵੈੜ ਖੜੀ ਇੱਧਰ,
ਇਹ ਹਾਂਜੀ ਜਰਸੀ ਦੀ ਦੂਜਾ ਸੂਆ ਸੂਈ ਜੀ।
ਦੂਸਰਾ ਸੂਆ ਸੂਈ ਆ।
ਸੂਈ ਨੂੰ 15-16 ਦਿਨ ਹੋ ਗਏ, ਮੈਲਾ ਵੱਛੀ ਪੂਰਾ ਫੁੱਲ ਮਾਰਨ ਡਈ ਜੀ।
ਅੱਛਾ ਜੀ, ਅੱਛਾ ਜੀ,
ਵੱਛਾ ਇਹਦੇ ਮਗਰ ਜੇ, ਤੇ ਦੁੱਧ ਇਹਦੇ ਕੋਲ ਐਡਾਂ ਤੇ 15 15.5 ਕਿਲੋ ਹੋਊਗਾ।
15 15.5, ਠੀਕ ਹੈ ਜੀ।
ਹਾਂਜੀ, ਜਿਹੜਾ ਆਪਾਂ ਚੋ ਦੇਣਾ। ਹਾਂਜੀ ਹਾਂਜੀ
ਲਓ ਦੋਸਤੋ, ਮੈਲਿਓਂ ਚੱਲੀ ਆ, ਕੋਈ 15-14 ਦਿਨਾਂ ਦਾ ਸਮਾਂ ਹੋ ਗਿਆ, ਠੀਕ ਹੈ ਜੀ। ਕੋਈ 12 13 14 ਦਿਨੀ ਵੈਸੇ ਪਸ਼ੂ ਮੈਲੇ ਤੋਂ ਚੱਲਣਾ ਸਟਾਰਟ ਹੋ ਜਾਂਦੇ ਆ। ਤਾਂ ਦੂਜਾ ਸੂਆ ਦੇ 15 ਲੀਟਰ ਤੋਂ ਬਾਹਰ ਹੀ ਦੁੱਧ ਦੇ ਥੱਲੇ ਆ।
ਹਾਂਜੀ
ਬਾਕੀ ਢਾਂਚੇ ਢੂੰਚੇ ਦੀ ਤੁਹਾਨੂੰ ਵਿਖਾਉਣੇ ਆ, ਜਰਸੀ ਪੰਜਾਬ ਵਾਲੀ ਆ, ਵੱਡੀ ਜਰਸੀ ਆ, ਪੰਜਾਬ ਵਾਲੀ ਆ, ਵੱਛਾ ਮਗਰ ਆ।
ਹਾਂਜੀ, ਵੱਡੀ ਜਰਸੀ ਹੈ ਜੀ।
ਤੇ ਇਧਰੋਂ ਤੁਹਾਨੂੰ ਆਪਾਂ ਇੱਕ ਵਾਰੀ ਤੋੜ ਕੇ ਦਿਖਾ ਦਈਏ।
ਜਵਾਬ ਹਵਾ ਇੱਕ ਨੰਬਰ ਦਾ ਜੀ।
ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਹੈ ਜੀ। ਸੋ ਬਾਡੀ ਸਟਰਕਚਰ ਬਹੁਤ ਸੋਹਣਾ ਹੈ, ਪੂਰੀ ਨਿੱਗਰ, ਚੰਗੇ ਬਿਲਕੁਲ ਖੜਵੇਂ ਪੁੱਠੇ ਦੀ ਆ, ਪੂਰੀ ਮਜ਼ਬੂਤ, full heavy body weight, face quality check ਕਰੋ, ਬੂਥੀ ਪਾਤੀ ਬੜੀ ਛੋਟੀ ਹੈ, ਛੋਟਾ ਕੰਨ, ਠੀਕ ਹੈ ਜੀ। ਤੇ ਥੋੜਾ ਥਣ ਦੇਵਾ ਵੀ ਆਪਾਂ ਤੁਹਾਨੂੰ ਥੋੜਾ ਲਾਗਿਓਂ ਦਿਖਾ ਦਿੰਦੇ ਆ। ਹਾਂਜੀ ਹਾਂਜੀ, ਆ ਜਾ
ਚੱਲ ਵੀ ਨਾਰਾ ਨੂਰਾ ਬਹੁਤ ਆਈ ਸਾਈਡਾਂ ਸੁੱਡਾਂ ਤੇ।
ਹਾਂ ਤੋਰ ਲਓ।
ਬਹੁਤ ਵਧੀਆ, ਠੀਕ ਹੈ ਜੀ। ਸੋ ਚੰਗੀ ਜਰਸੀ ਹੈ ਦੋਸਤੋ, ਪੂਰੀ ਮਜ਼ਬੂਤ ਆ, ਫੁੱਲ ਹੈਵੀ ਬਾਡੀ weight ਦੇ ਵਿੱਚ। ਬੱਚਾ ਤੇ ਮਗਰ ਬੱਚਾ ਕਿੱਥੇ ਹੈ ਜੀ?
ਬੱਚਾ ਇੱਥੇ ਬੱਚਾ ਜੀ।
ਉਹ ਜੀ ਮਗਰ ਬੱਚਾ ਮੇਲ ਕਾਫ, ਇੱਕ ਵਾਰੀ ਆਪਾਂ ਤੁਹਾਡੀ ਨਿਗਾਹ ਦੇ ਵਿੱਚ ਕਢਾ ਦਈਏ।
ਆੜ
ਇੱਧਰ ਆ ਬੱਚਾ ਕਰੋ ਚੈੱਕ।
ਇਹਨੇ ਕੁੜੀ ਨੇ ਆਹ ਗਾਂ ਚੁੰਗੀ ਆ, ਵੇਖੋ ਕਿੱਦਾਂ ਪਾਟਣ ਆਇਆ ਪਿਆ ਕੁੜੀ ਦਾ।
ਨਹੀਂ, ਬੱਚਾ ਹੋਰ ਚੁੰਗ ਗਿਆ।
ਇੱਥੇ ਪਿੱਛੇ ਬੱਚਾ ਆਹ ਬੱਚਾ ਚੁੰਗਿਆ ਆ।
ਆਹੋ, ਆਹ ਤਾਂ ਹੀ ਚੁੱਪ ਕਰਕੇ ਖੜਾ।
ਇਹ ਤਾਂ ਯਾਰ ਸੀਲ ਹੁੰਦੀਆਂ, ਹਿਲਦੀਆਂ ਨਹੀਂ ਆ। ਇਹ ਕਿੱਦਾਂ ਲੇੜੇ ਵਾ ਆ ਜੀ, ਇਹ ਜਰਸੀ ਦਾ ਵੱਡੀ ਦਾ ਇੱਥੇ ਬੱਚਾ ਮੇਰੇ ਪਿੱਛੇ ਕਰਕੇ।
ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਜੀ। ਆਹ ਦੋਸਤੋ ਜਰਸੀ ਵੱਡੀ ਦਾ ਬੱਚਾ ਜੇ, ਬੱਚਾ ਆਹ ਮੇਲ ਕਾਫ ਆ, ਉਹ ਤਾਂ ਢੋਲ ਵਰਗਾ ਬਣ ਗਿਆ, ਪੀ ਕੇ ਦੁੱਧ ਸਾਰਾ।
ਆਹੋ, ਸਾਰਾ ਪੀ ਗਿਆ 5-4 ਕਿਲੋ ਬੜਾ ਪੀ ਗਿਆ।
ਆ ਖੋਲ ਕੇ ਥੱਲੇ ਡੋਲਿਆ ਡੁੱਲਿਆ ਪਏ, ਧਾਰਾਂ ਮਾਰੀਆਂ।
ਆਹ ਤਾਂ ਪਤਾ ਨਹੀਂ ਮਾਰ ਗਿਆ ਨਾ। ਹਾਂਜੀ,
ਲੈ ਵੀ ਸਤਨਾਮ ਵੀਰੇ, ਬੱਚੀ ਇਹ ਬੈਠ ਦੇਵਾਂਗੇ ਕਿੰਨੇ ਦੀ ਆਪਾਂ ਜਰਸੀ?
ਵੇਖੋ ਜਿੱਡੀ ਵੱਛੀ ਵੱਡੀ, ਉਸ ਹਿਸਾਬ ਨਾਲ ਭਾਵੇਂ 75 ਹੀ ਮੰਗ ਲਈਏ, ਇਹ ਆਪਾਂ 70,000 ਚ 2000 ਰੁਪਏ ਛੱਡ ਦਾਂਗੇ ਜੀ।
ਹਾਂਜੀ, 70 ਚ 2 68,
ਆਹ ਦੋ 68 ਦਿੱਤੇ ਦਾ
65,000 ਦੀ ਸੰਧੂ ਸਾਹਿਬ ਇਹ ਵੀ ਵੱਛੀ ਦੇ ਦਿਆਂਗੇ।
65,000 ਦੀ।
ਵੇਖੋ ਭਾ।
ਬਹੁਤ ਵਧੀਆ, ਬਾਕੀ
ਹਾਂ,
ਆ ਭਾਅ ਨੀ ਵੀਰ ਜੀ, ਇਹ ਵੀ ਮਾਲ ਜ਼ਿਆਦਾ ਵੀ ਕਾਹਲੀ ਕਰਕੇ ਲਿਆ ਤੇ ਜਿਹੋ ਜਿਹਾ ਮਰਜ਼ੀ ਮੰਨ ਲਓ ਮਹਿੰਗਾ ਸੌਦਾ ਉਹ ਨਹੀਂ ਲੈਣਾ, ਰੋਕਣਾ ਹੀ ਜੋ ਮਰਜ਼ੀ ਹੋਏ, ਪੈਸੇ ਦੇ ਕੇ ਮਾਲ ਨਗਦ ਮਾਲ ਰੋਕਣਾ ਮਾਲ ਲੈਣਾ ਵੀ ਸਮਝਣਾ।
ਸਹੀ ਹੈ, ਸਹੀ ਹੈ।
ਹਾਂਜੀ,
ਲਓ ਦੋਸਤੋ, ਮਾਲ ਵੀ ਅੱਗੋਂ ਨਗਦ ਇਕੱਠਾ ਕਰਨਾ, ਅੱਗੋਂ ਥੋੜਾ ਜਿਹਾ ਮਾਰਜਨ ਵਪਾਰ ਵਰਗਾ, ਥੋੜਾ ਜਿਹਾ ਮਾਰਜਨ ਆਪਣਾ ਰੱਖ ਕੇ ਪਸ਼ੂ ਦੇ ਦੇਣਾ, ਇਹ ਨਹੀਂਗਾ।
ਆਹ ਕਮਾਈ ਛੋਟੀ ਰੱਖਣੀ ਆ, ਕਮਾਈ ਛੋਟੀ ਰੱਖਣੀ, ਇਹ ਨਹੀਂ ਵੀ 10-15 ਦਿਨ ਮੰਨ ਲਓ ਵੀ ਆਪਾਂ ਪਾਉਣੀ ਰੋਜ਼ ਵੀਡੀਓ, ਹਜ਼ਾਰ ਹਜ਼ਾਰ ਲੈ ਕੇ ਦੇ ਦਾਂਗੇ ਮਾਲ, ਕੋਈ ਚੱਕਰ ਨਹੀਂਗਾ।
ਹਾਂ
ਇਹ ਨੀ ਵੀ 10 ਦਿਨ ਵੀਡੀਓ ਪਾ ਕੇ ਅਗਲੇ ਲੀੜੇ ਲਾ ਲਓ, ਉਹ ਕੰਮ ਨਹੀਂ ਕਰਨਾ।
ਬਿਲਕੁਲ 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 ਜੀ। 65,000 ਦੀ ਤੁਹਾਨੂੰ ਐਂਡ ਤੋਂ ਐਂਡ ਜਿਹੜੀ ਇਹ ਵੈੜ ਮਿਲ ਜੂਗੀ। ਤੇ ਜਿਵੇਂ ਨਾਰਮਲੀ ਆਪਣੇ ਵੀਰ ਭਰਾ ਕਰਦੇ ਰਹਿੰਦੇ, ਠੀਕ ਆ ਜੀ। ਕਈਆਂ ਦੀ ਆਪੋ ਆਪਣੀ ਖਰੀਦ ਹੁੰਦੀ, ਆਪੋ ਆਪਣੀ ਵੇਚ ਹੁੰਦੀ ਆ।
ਹਾਂਜੀ,
ਵੱਛੀ ਇੱਕ ਅੱਗੇ ਤੁਹਾਨੂੰ ਦਿਖਾਉਣੇ ਆ। ਆਹ ਸਤਨਾਮ ਕਿਵੇਂ ਆ?
ਇਹ ਵੀਰ ਜੀ ਦੂਜਾ ਸੂਆ ਵੱਛੀ ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ ਜੀ।
ਅੱਛਾ ਜੀ,
ਹਾਂਜੀ, ਇਹਦੇ ਕੋਲ ਜਿਹੜਾ ਕੋਈ ਭੈਣ ਭਰਾ ਇੱਥੇ ਮਰਜ਼ੀ ਆ ਜਾਵੇ, 20 ਕਿਲੋ ਬੋਹਾ ਦਿਖਾ ਦਾਂਗੇ, 20 ਕਿਲੋ ਜੀ।
ਹਾਂ, ਬੋਲਾ ਕਿੰਨਾ? 20 ਕਿਲੋ ਬੋਲਾ ਬੋਲਾ।
ਹਾਂ, ਪੰਜਵੇਂ ਦਿਨ ਦੀ ਵੱਛੀ ਸੂਈ ਤੇ ਨਿੱਗਰ ਚੱਡਾ ਵੇਖੋ, ਫਿਕਸ ਚੱਡਾ ਪੱਟਾਂ ਦੇ ਵਿੱਚ ਰੋਕ ਰੋਕ ਦਾ ਥਣ ਬਣਾਉਂਦੀ ਜੀ।
ਲਓ ਜੀ, ਦੂਜਾ ਸੂਆ ਤੇ 20 ਕਿਲੋ ਬੋਲਾ ਬੋਲਾ ਕਰਮ ਵਾਲੀ ਥੱਲੇ। ਹਾਂ,
ਜੇ ਕੋਈ ਇੱਥੇ 20 ਦਿਖਾਵਾ, ਜੇ ਕੋਈ ਗਰੰਟੀ ਦੇ ਮੰਗਾਊ 18 ਕਿਲੋ ਦੀ ਐ ਲੋਹੇ ਵਰਗੀ ਗਰੰਟੀ ਦੇ ਕੇ ਘੱਲਾਂਗੇ।
ਅੱਛਾ ਸਤਨਾਮ, ਸਵੇਰ ਚੁਆਈ ਦਾ ਸਮਾਂ ਵੀ ਦੱਸ ਦੇ ਕਦੋਂ।
ਚਵਾਈ ਵੀਰ ਜੀ ਸਵੇਰੇ 5:30 ਪੌਣੇ 6 ਵਜੇ ਦੀ ਚਵਾਈ ਨਹੀਂ, ਆਪਣਾ ਕੋਈ ਤੜਕੇ ਤੁੜਕੇ ਦਾ ਟਾਈਮ ਨਹੀਂ ਹੈਗਾ।
ਠੀਕ ਹੈ ਜੀ। ਲਓ ਵੀ ਹੁਣ ਦੋਸਤੋ 1:30 ਵਜੇ ਦਾ ਸਮਾਂ ਹੈ ਤੇ 5 5:30 ਵਜੇ ਚੁਆਈ ਦਾ ਸਮਾਂ, ਠੀਕ ਹੈ ਜੀ, ਮਾਰਨਿੰਗ।
ਉਹ ਮਾਲ ਥੋੜਾ ਜ਼ਿਆਦਾ ਹੁੰਦਾ ਸਵੇਰੇ, ਠੰਡ ਠੰਡੀ ਹੋਈ ਦਾ ਉੱਠਣਾ ਹੁੰਦਾ ਸਹਿ ਮਦਰੇ ਚ ਜਾਂਦਾ ਵਾ। ਲੇਵਾ ਕਰਮਾਂ ਦੀ ਨਿੱਗਰ ਆਦੀ, ਦੁੱਧ ਪਤਾ ਨਹੀਂ ਕਿੱਥੋਂ ਕਰਦੀ ਜੀ।
ਠੀਕ ਹੈ ਜੀ।
ਹਾਂ,
ਮਗਰ ਬੱਚਾ ਹੀ ਹੈ, ਮਗਰ ਬੱਚੀ ਹੈ, ਠੀਕ ਹੈ ਜੀ।
ਨਾ ਜੀ ਵੱਛੀ ਮਗਰ ਦੇਖੋ ਕਿੱਡੀ ਸੋਹਣੀ ਵੱਛੀ, ਲੱਤ ਜਿੱਡੀ ਮਗਰ।
ਨਾੜੂਆ ਨਾਲ ਆ, ਨਾੜੂ ਨਾਲ ਆ ਬੱਚੇ ਦੇ, ਮਗਰ ਵੱਛੀ ਫੀਮੇਲ ਕਾਫ ਆ, ਠੀਕ ਹੈ ਜੀ।
ਹਾਂ ਹਾਂ ਹਾਂਜੀ ਹਾਂਜੀ,
ਸੋ ਬੱਚਾ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਮਗਰ ਵੱਛੀ ਆ। ਤੇ ਅੱਜ ਤੀਜਾ ਕੁ ਦਿਨ ਦੱਸਿਆ, ਪੰਜ ਕੁ ਦਿਨ ਹੋ ਗਏ ਆ।
ਨਹੀਂ ਚੌਥਾ ਪੰਜਵਾਂ ਦਿਨ ਹੋ ਗਿਆ ਜੀ। ਹਾਂ
ਲਓ ਜੀ, 5 ਕੁ ਦਿਨ ਆ, ਕੋਈ ਦੁੱਧ ਬੋਲਾ ਕੱਚਾ ਕੱਚਾ ਦੁੱਧ ਮੰਨ ਲਏ ਮੇਰਾ ਭਰਾ, ਠੀਕ ਹੈ ਜੀ। ਇਸ ਵਕਤ ਇਹਦੇ ਥੱਲੇ 20 ਕਿਲੋ ਤੇ ਚੱਲ ਰਿਹਾ, ਠੀਕ ਹੈ ਜੀ। 20 ਕਿਲੋ ਦੁੱਧ ਆ ਕਰਮ ਵਾਲੀ ਦੇ ਥੱਲੇ।
ਹਾਂਜੀ ਹਾਂਜੀ, ਨਾਰਾ ਨੂਰਾ ਬਹੁਤ ਜ਼ਿਆਦਾ।
ਹਾਂ,
ਥਣ ਵੀਰ ਜੀ ਮੁੱਠੀ ਵਾਲਾ ਬਣਾਈ ਇੱਕ ਨੰਬਰ ਦਾ।
ਠੀਕ ਹੈ। ਅੱਛਾ ਸਤਨਾਮ, ਬੋਲ ਗਿਆ ਰੇਟ ਇਹਦਾ ਵੀਰੇ, ਕੀ ਕਰਤਾ?
ਰੇਟ ਵੀ ਜੀ ਭਾਵੇਂ ਇਹਦਾ ਵੀ 70 ਕਰ ਲਈਏ, ਇਹਦਾ ਵੀ 2 ਛੱਡ ਦਾਂਗੇ,
ਹਾਂ ਹਾਂ
3 ਹੀ ਛੱਡ ਦਾਂਗੇ।
ਆ
ਹਾਂਜੀ,
65,000 ਦੀ ਇਹ ਵੀ ਸੰਧੂ ਸਾਹਿਬ ਕਰ ਦਿਆਂਗੇ,
65 65 ਦੀ ਕਰ ਦਈਏ ਜੋੜੀ ਹੈ।
ਚਲੋ ਕੋਈ ਨਹੀਂ ਕਰਦਾ।
ਇੱਕੋ ਭਾਅ ਕਰ ਦਈਏ।
ਵਾਹ, 20 ਕਿਲੋ ਜੇ ਇੱਥੇ ਵੀਰ ਭੈਣ ਭਰਾ ਹੋਵੇ, 20 ਕਿਲੋ ਜਿੱਦਾਂ ਮਰਜ਼ੀ ਜੋੜ ਲਏ, ਜੇ ਉਹ ਗਰੰਟੀ ਤੇ ਮੰਗਾਊਗਾ 18 ਕਿਲੋ ਦੀ ਫੁੱਲ ਗਰੰਟੀ ਦੇ ਘੱਲਾਂਗੇ।
ਚਲੋ ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਇਹ ਵੀ 2,65,000 ਆ, ਜਰਸੀ ਦੇ ਨਾਲ ਹੀ ਰਲ ਗਈ ਕਰਮਾਂ ਵਾਲੀ, ਠੀਕ ਆ ਜੀ।
ਆ ਵੱਡੀ ਵੱਛੀ ਕੋਈ ਛੋਟੀ ਨਹੀਂ ਗੀ।
ਬਾਕੀ ਜੋੜਾ ਪਾ ਲਿਓ, ਜੋੜੇ ਦੇ ਵਿੱਚ ਹੋਰ ਡਿਸਕਾਊਂਟ ਥੋੜਾ ਬਹੁਤਾ ਮਾਨਤਾਨ ਹੋ ਜੂ ਮੌਕੇ ਤੇ। ਸਿੰਗਲ ਸਿੰਗਲ ਦਾ ਰੇਟ ਆਪਾਂ ਦੱਸੀ ਜਾਂਦੇ ਆ ਤੁਹਾਨੂੰ, ਠੀਕ ਆ ਜੀ।
ਹਾਂਜੀ,
ਜੋੜੀ ਪਾਉਣੀ ਆ, ਜਿਹਦੇ ਨਾਲ ਵੀ ਜੋੜੀ ਕਿਸੇ ਨੇ ਰਲਾਉਣੀ ਆ, ਜੋੜੀ ਰਲਾ ਲਿਆ ਜੀ, ਠੀਕ ਆ। ਤੇ ਇਹ ਤੁਹਾਨੂੰ ਮਿਲ ਜੂਗੀ 65,000 ਦੀ। ਇੱਕ ਇੱਧਰ ਲੰਡੀ ਆਪਣੇ ਕੋਲ ਆ ਝੁੰਗੀ ਖੜੀ ਹੈ ਵੀਰ।
ਇਹ ਝੁੰਗੀ ਆ ਜੀ, ਇਹਦੇ ਮਗਰ ਵੀ ਜੀ ਵੱਛੀ ਨੂੰ ਸੂਈ ਨੂੰ ਕੋਈ ਮਹੀਨਾ ਹੀ ਮੰਨ ਲਿਓ ਤਾਂ 20-25 ਦਿਨ ਹੋਏ ਆ, ਮਹੀਨਾ ਮੰਨ ਲਓ। ਦੂਜਾ ਸੂਆ ਸੂਈ, ਇਹਦੇ ਕੋਲ 12 ਕਿਲੋ ਦੁੱਧ ਹੋਊਗਾ ਜੀ।
ਅੱਛਾ ਜੀ, 12 ਕਿਲੋ ਮਗਰ ਵੱਛੀ ਆ।
ਹਾਂਜੀ ਹਾਂਜੀ, ਮਗਰ ਵੱਛੀ ਹੈ।
ਲਓ ਜੀ, ਮਗਰ ਵੱਛੀ ਆ, 12 ਕਿਲੋ ਤੇ ਚੱਲ ਰਹੀ ਆ, 20-25 ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ, ਤੇ ਝੁੰਗੀਆਂ ਦੇ ਵਿੱਚ ਆ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ।
ਹਾਂ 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 ਚਲੋ, ਹਾਂ
ਤੇ
ਸਿੰਘ ਨਹੀਂ ਲਾਉਂਦੀ, ਸਿੰਘ ਤੇ ਕਦੇ ਸੰਧੂ ਸਾਹਿਬ ਵੇਲੋ ਲੈ, ਸਿੰਘ ਨਹੀਂ ਲਾਉਂਦੀ।
ਗੱਲ ਤੇਰਾ
ਤੇ ਬੁੱਕਲ ਜੀ ਸੌ ਗਈ ਹੈ ਪ੍ਰਤਾਪ ਤੇਰੇ।
ਮੁੱਕਾ ਤੇ ਮੁੱਕਾ।
ਲਓ ਜੀ, ਲਓ ਦੋਸਤੋ 12 ਕਿਲੋ ਦੁੱਧ ਇਸ ਵਕਤ ਇਸ ਵਾਰ ਦੇ ਥੱਲੇ ਆ, 20-25 ਦਿਨਾਂ ਦੀ ਸੂਈ, ਮਗਰ ਫੀਮੇਲ ਕਾਫ, ਵੱਛੀ ਨਾ ਵੱਛੀ, ਮਗਰ ਵੱਛੀ ਆ, ਠੀਕ ਆ ਜੀ, ਮਗਰ ਵੱਛੀ ਆ, ਠੀਕ ਆ ਜੀ, ਠੀਕ ਆ।
ਹਾਂ ਵੱਛੀ। ਹਾਂਜੀ ਹਾਂਜੀ, ਵੱਛੀ ਬੜੀ ਸੋਹਣੀ ਮਗਰ ਕਾਲੀ ਸ਼ਾਹ।
ਲੈ ਪ੍ਰਤਾਪ,
ਇਹ ਠੰਡੀ ਠੁੰਡੀ ਬਹੁਤ ਆ, ਭਾਵੇਂ ਵੰਗਾ ਪਾ ਕੇ ਚਲੋ ਭਾਵੇਂ ਤਾਂ ਚਲੋ।
ਠੀਕ ਆ ਜੀ। ਲਓ ਜੀ, ਠੀਕ ਆ ਜੀ। ਸੋ ਸੀਲ ਸਲੱਗ ਬਹੁਤ ਆ ਤੇ 12 ਕਿਲੋ ਤੇ ਇਸ ਵਕਤ ਚੱਲਣ ਡਈ ਆ, 25 ਕੁ ਦਿਨਾਂ ਦੀ ਇਹ ਸੂਈ ਆ।
ਉਹ ਬੱਚਾ ਖਾ ਲਈਏ।
ਬੱਚਾ ਵਿਖਾਓ ਵੀਰ। ਸੋ ਮਗਰ ਦੇ ਵੱਛੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਵੱਛੀ ਵੀ ਚੰਗੀ ਆ, ਠੀਕ ਆ ਜੀ।
ਹਾਂਜੀ
ਆਹ ਦੇਖੋ ਜੀ, ਆ ਬਲੈਕ ਰੰਗ 'ਚ, ਚਲੋ ਮਗਰ ਵੱਛੀ ਆ, ਠੀਕ ਆ ਜੀ।
ਹਾਂਜੀ, ਬਲੈਕ।
ਕ੍ਰੋਸ ਰੰਗ ਦੇ ਵਿੱਚ ਵੱਛੀ ਆ, ਇੱਕ ਰੰਗ ਬਿਲਕੁਲ ਬਲੈਕ, ਬਹੁਤ ਸੋਹਣੀ ਵੱਛੀ ਆ, ਠੀਕ ਆ ਜੀ।
ਹਾਂਜੀ,
ਤੇ ਠੀਕ ਆ। ਅੱਛਾ ਵੀਰ ਸਤਨਾਮ, ਇਹਦਾ ਮੁੱਲ ਫਿਰ ਕੀ ਕਰਤਾ, ਦਵਾਂਗੇ ਕਿੰਨੇ ਦੀ?
ਮੁੱਲ ਤੇ ਵੀਰ ਜੀ ਭਾਵੇਂ ਇਹਦਾ 42 ਕਰੀ ਜਾਈਏ, 40 ਕਰੀ ਜਾਈਏ, 38,000 ਦੀ ਦੇ ਦਾਂਗੇ।
ਹਾਂ, 38 ਦੀ ਕਿ 36 ਦੀ?
38 ਦੀ ਦੇ ਦਾਂਗੇ।
38 ਦੀ।
35 ਦੀ ਕਰ 35,000 ਦੀ ਗੱਲ,
ਮੈਂ ਨਾ ਵੀ ਇੱਕੇ ਵੱਡੇ ਰੱਖੀਏ ਕੰਮ ਆ,
ਹਾਂਜੀ,
35।
ਉਹ ਇੱਕੇ ਵੱਢ ਕੇ ਰੱਖੇ ਵਿਚਕਾਰ ਤੇ ਜਾਣ ਦੀ ਇੱਕੋ ਗਿਣਤੀ ਦੇ ਵਿੱਚ ਹੀ।
ਚਲੋ 35 ਤੋਂ।
ਆਹ 35,000 ਦੀ। ਲਓ ਜੀ, 35,000 ਦਾ ਨਾਗ ਮਿਲ ਜੂਗਾ। ਜਿਹੜੀ ਝੁੰਗੀ ਵੱਛੀ ਤੁਹਾਨੂੰ ਦਿਖਾਈ ਆਪਾਂ, ਦੂਜਾ ਸੂਆ ਸੀ, ਬਾਕੀ ਫੁੱਲ ਡਿਟੇਲ ਤੁਹਾਨੂੰ ਮਿਲ ਗਈ ਆ। ਅੱਗੇ ਨੈਕਸਟ ਅਗਲੇ ਪਾਸੇ ਇੱਕ ਜਰਸੀ ਖੜੀ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ, ਇਹ ਪਲੂਣ ਆ ਜੀ।
ਤੇ ਬਿਲਕੁਲ ਆਪਾਂ ਕਹਿ ਦਈਏ ਵੀ ਸੀਮੈਂਟ ਰੰਗਾ ਰੰਗ ਆ ਕਰਮਾਂ ਵਾਲੀ ਦਾ, ਤੇ ਜਰਸੀ ਬਰੀਡ ਵਿੱਚ ਆ ਪਲੂਣ। ਪਹਿਲਾ ਸੂਆ ਸੂਣੀ ਹੈ ਸਤਨਾਮ, ਦਿਨ ਲੈਂਦੀ ਹੈ
ਨਹੀਂ ਨਹੀਂ ਵੀਰ ਜੀ, ਇਹ ਬੱਚੇ ਬਗੈਰ ਆ।
ਇਹ ਸੂਈ ਹੈ ਬਗੈਰ ਬੱਚੇ ਆ, ਠੀਕ ਆ।
ਆ ਸੂਈ ਬੱਚਾ ਨਹੀਂ ਹੈਗਾ, ਸੂਈ ਨੂੰ 1.5-2 ਮਹੀਨੇ ਹੋ ਗਏ ਆ।
ਲਓ ਜੀ, ਇਹ ਦੋਸਤੋ ਸੂਈ ਆ, ਬਗੈਰ ਬੱਚਿਓਂ ਆ, ਜਰਸੀ ਬਰੀਡ ਦੇ ਵਿੱਚ ਆ ਜਾਂਦੀ ਹੈ। ਬਾਹਰ ਕੱਢ ਕੇ ਇੱਕ ਵੀ ਆਪਾਂ ਤੁਹਾਨੂੰ ਸਟਰਕਚਰ ਦਿਖਾ ਦਿੰਦੇ ਆ ਵੱਛੀ ਦਾ।
ਚਾਰ ਦੰਦ।
ਆਹ ਦੇਖੋ ਜੀ, ਮੂੰਹ ਦੰਦੀ ਚਾਰ, ਦੁੱਧ ਕਿੰਨਾ ਇਸ ਵਕਤ?
ਹਾਂਜੀ, ਦੁੱਧ 9 ਕਿਲੋ।
9 ਕਿਲੋ ਦੁੱਧ ਆ, ਠੀਕ ਆ ਜੀ।
ਦੁੱਧ ਜ਼ਿਆਦਾ ਜਾਂ ਥੋੜਾ ਨਾ ਹੁਣ ਤਾਂ ਫਰਕ ਪੈ ਗਿਆ ਝੜੀ ਦਾ ਕਰਕੇ।
ਹਾਂ
ਹੋਰ
ਲਓ ਜੀ, ਠੀਕ ਆ।
ਆਹ ਫੇਸ ਕੁਆਲਿਟੀ, ਠੀਕ ਆ ਜੀ, ਬਿਲਕੁਲ ਛੋਟੀ ਬੂਥੀ ਵਿੱਚ ਆ ਤੇ ਛੋਟਾ ਕੰਨ, ਬੋਦੀ ਵਾਲੀ ਵੱਛੀ ਆ। ਹਾਂ ਪ੍ਰਤਾਪ, ਲਿਆਓ ਬਈ। ਨਿੱਕਾ ਜਿਹਾ ਪਿਸਤਾ, ਨਿੱਕਾ ਜਿਹਾ ਰੇਟ ਹੈ।
ਹਾਂਜੀ ਹਾਂਜੀ ਹਾਂ।
ਤੇ ਇਹਦਾ ਸਤਨਾਮ ਮੁੱਲ ਕੀ ਰਹੂਗਾ ਵੀਰ?
ਮੁੱਲ ਇਹਦਾ ਛੋੜਾ ਜਿਹਾ 32,000 ਰੁਪਇਆ ਜੀ।
32।
ਹਾਂ,
ਲੈ ਦੇ ਵਿੱਚੋਂ ਕੀ ਕੀ ਛੋਟ ਚੱਪੇ?
ਛੋਟ ਕਰਦਾ 500 ਰੁਪਇਆ।
500।
ਹਾਂਜੀ,
32 ਨਾ ਕਰੀਏ ਸਤਨਾਮ ਸਿਆ, ਇਹਦਾ ਮੁੱਲ ਕਰੀਏ 29।
ਹਾਂ ਹਾਂ,
ਹਾਂ,
29 ਦਾ ਲੈ ਗਿਆ ਤੇ
ਰਲਦਾ ਮਿਲਦਾ 32 29,
29 ਜਾਣਦੇ 29।
29 ਦੀ ਪੂਰੇ ਦੀ।
ਚਲੋ।
ਚਲ ਕੋਈ ਨੀ, ਮੌਜ ਕਰੇਗੇ ਫਿਰ ਕਿਹੜੀ ਗੱਲ ਆ,
ਆਹ
ਪਹੁੰਚ ਵੀ ਕਰਨੀ
ਜਿਹੜਾ ਵੀਰ ਲੈ ਫਿਰਦਾ।
ਉਹ ਵੱਛੀ ਚੰਗੀ ਆ
ਆ।
ਚਲੋ ਲਓ ਜੀ, 9 ਕਿਲੋ ਦੁੱਧ ਆ ਤੇ 29,000 ਮੁੱਲ ਆ, ਠੀਕ ਆ।
ਨਵੀਂ, ਬਾਕੀ ਸੀਲ ਸਲੱਗ ਬੜੀ ਆ, ਬਾਕੀ ਸੀਲ ਸਲੱਗ ਬਹੁਤ ਜ਼ਿਆਦੀ।
ਹੈ ਹੈ ਠੰਡੀ ਧੀਰੀ ਆ। ਲਓ ਵੀ ਠੀਕ ਆ ਜੀ, ਬਾਕੀ ਤੁਹਾਨੂੰ ਇਧਰੋਂ ਹੱਥ ਉੱਤ ਪ੍ਰੋਪਰ ਲਾ ਕੇ ਪ੍ਰਤਾਪ ਸਿੰਘ ਵੀ ਦਿਖਾ ਰਿਹਾ ਤੇ ਠੰਡੀ ਧੀਰੀ ਆ।
ਹਾਂ, ਸੀਲ ਬਹੁਤ ਹੈ ਜੀ।
ਇਹਨੇ ਕਰਮ ਵਾਲੀ ਨੇ ਕੀ ਆਖਣਾ, ਠੀਕ ਆ ਜੀ। 29,000 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ। ਬਾਕੀ ਪਹੁੰਚ ਦਾ ਪ੍ਰੋਸੀਜਰ ਸੇਮ ਹੀ ਆ।
ਹਾਂਜੀ,
ਅੱਗੇ ਨੈਕਸਟ ਆਪਣੇ ਕੋਲ ਵੀਰ ਸਤਨਾਮ ਇੱਕ ਆ ਢਾਂਚੇ ਦੇ ਵਿੱਚ ਤੀਜਾ ਸੂਆ।
ਇਹ ਵੀਰ ਜੀ ਤੀਜੇ ਸੂਏ ਗਾਈ ਸੂਈ ਜੇ ਤੇ 1.5 ਮਹੀਨੇ ਦੇ ਨੂੰ ਗਾਈ ਟੀਕਾ ਭਰਿਆ ਜੀ ਤੇ 12 ਕਿਲੋ ਦੁੱਧ ਜੀ। ਪਹਾੜੇ ਦੀ ਮਿਲਦੀ, ਬੱਚਾ ਨਹੀਂ ਹੈਗਾ, ਪਹਾੜਾ ਵਗੈਰਾ ਇਦਾਂ ਮਿਲ ਪੈਂਦੀ ਮਤਲਬ।
ਅੱਛਾ, 1.5 ਮਹੀਨੇ ਦੇ ਅੱਗੇ ਟੀਆਈ ਹੋਈ ਆ।
ਟੀਕਾ ਭਰਿਆ। ਹਾਂਜੀ, 1.5 ਦਾ ਟੀਕਾ ਭਰਿਆ ਜੀ।
ਠੀਕ ਆ ਜੀ, ਠੀਕ ਹੈ ਜੀ। 12 ਕਿਲੋ ਦੁੱਧ, ਕੋਈ ਬੰਗਾ ਰੱਸੀ ਪਾਉਣ ਦੀ ਲੋੜ ਨਹੀਂਗੀ।
12 ਕਿਲੋ, 12 ਦਾ 12.5 ਹੀ ਹੋਊਗਾ। ਉਹ ਆਪਣੀ ਸ਼ਰਧਾ, ਭਾਵੇਂ ਪਾਓ ਭਾਵੇਂ ਨਾ ਪਾਓ।
ਠੀਕ ਆ, ਲਿਆ ਪ੍ਰਤਾਪ ਬਾਹਰ ਕੱਢ। 12 ਕਿਲੋ ਦੁੱਧ ਆ ਦੋਸਤੋ, ਕੋਈ 1.5 ਕੁ ਮਹੀਨੇ ਦੇ ਅੱਗੇ ਬਣੀ ਸੌਰੀ ਆ, ਠੀਕ ਆ ਜੀ। ਤੇ ਚਲੋ ਜਦੋਂ ਤੱਕ ਪਸ਼ੂ ਚੈੱਕ ਪਾਸ ਵਿੱਚ ਨਹੀਂ ਆਉਂਦਾ, ਵੇਰਵਾ ਦੇਣਾ ਜ਼ਰੂਰੀ ਆ।
ਜਵਾਬ ਸਵਾਬ ਬਹੁਤ ਚੰਗਾ, ਬਣਦੀ ਬੁੰਦੀ ਕਰਮਾਈ ਬਹੁਤ ਜ਼ਿਆਦੀ।
ਠੀਕ ਆ ਬਈ। ਹਾਂ ਜੀ, ਮੋੜ ਲਿਓ। ਲਓ ਵੀ ਠੀਕ ਆ।
ਇਹ ਦੁੱਧ ਹੋਰ ਵਾਧੂਗੀ ਨਾ, ਬੜੇ ਰੋਏ ਦੇ ਘਰੋਂ ਗਾਂ ਲਈ ਸੂਆ ਨਾ ਬੰਦੇ ਕੋ ਮਾਲ ਵਾਹ, ਮਤਲਬ ਕਾਫੀ ਮਾਲ ਸੀ।
ਹਾਂ,
ਇਸ ਵਾਰ ਦੁੱਧ ਨਹੀਂ ਕਰਮਾਈ, ਥੋੜਾ ਹੱਥ ਪੱਲਾ ਫਿਰ ਗਿਆ ਤੇ ਹੋਰ ਵਾਜੂਗੀ।
ਕੋਈ ਤੁਰ ਪੂਗਾ ਹੋਏ।
ਹਾਂ, ਤੁਰ ਪਾਣੀ ਹਰਿਆ ਹਰਿਆ ਖੁੱਲਾ ਪੈਲਾ ਪੈਣਾ ਤੇ ਪੱਠੇ ਪੱਠੇ ਉਹਨਾਂ ਕੋਈ ਸ਼ਾਰਟ ਸੀ।
ਹਾਂ ਹਾਂ, ਠੀਕ ਆ। ਤੇ ਇਹ ਸਤਨਾਮ ਕਿੰਨੇ ਦੀ ਦੇ ਰਿਹਾ ਵੀਰ?
ਹਾਂਜੀ, ਢਾਂਚਾ ਇਹ ਜਿੰਨੇ ਵੀ ਪ੍ਰਤਾਪ ਸਵਾਸ ਤੋਂ ਦੇ ਦਾ
ਪ੍ਰਤਾਪ ਸਿੰਘ ਬੋਲ ਫਿਰ।
ਨਹੀਂ, ਇਹ ਉਹ ਦੱਸੇ
ਬੋਲਦੇ ਤੂੰ ਵੀ ਫਿਰ ਕਿਹੜੀ ਗੱਲ ਯਾਰ, ਬੋਲਦੇ ਜਿੰਨੇ ਦੀ ਆਖੇ ਬੋਲਦੇ।
ਉਹ ਨਹੀਂ ਇੱਕ
25 ਚੋਂ 2000 ਛੱਡ ਦਾਂਗੇ।
23
ਵੇਖ ਲਾ ਹੁਣ ਔਖਾ ਵੀ ਕੁਛ ਨਹੀਂ, ਹੁਣ ਜੇ ਮੈਂ ਆ ਦਿੱਤਾ ਤੇ ਫਿਰ ਕੀ
ਨਹੀਂ ਤੂੰ ਹੋਰ ਕਿਹਾ
ਨਹੀਂ, ਹੁਣ ਛੋੜ ਇਧਰਲੇ ਪਾਸੇ ਆ ਜੂਗਾ ਇਹਨੂੰ।
ਆ। ਹਾਂ
ਨਹੀਂ ਜ਼ਿਆਦਾ
ਨਹੀਂ ਫਿਰ ਕੀ ਹੋ ਗਿਆ, ਜਦੋਂ ਤੈਨੂੰ ਜ਼ਿੰਮੇਵਾਰੀ ਨੂੰ ਦੇਤੀ ਫਿਰ ਕਿਹੜੀ ਗੱਲ ਆ?
ਹਾਂ, ਆਹੋ,
ਲੈ ਚਲੋ।
ਕਰਦੇ ਮਾਨਤਾਨ ਹੋਰ ਫਿਰ ਕਿਹੜੀ ਗੱਲ ਆ?
ਨਹੀਂ ਨਹੀਂ, ਹੁਣ ਨਹੀਂ, ਮਿਹਰਬਾਨੀ, ਨਹੀਂ ਹੁਣ ਤੇ ਅੱਗੇ ਮੈਂ 27,000 ਦੀ ਆਖਰੀ ਹੁਣ
ਹੁਣ ਇਹ ਤੋਂ ਕਰਾ ਲਓ, ਤੂੰ ਤਾਂ ਭਲਾ ਕਰਤਾ ਇਹ ਪਾਨ ਪਾਨ ਕਰਿਆ ਬੜਾ
ਹੋਰ ਮਾਨਤਾਨ ਆਹੋ, ਜਦ ਤੂੰ ਕਰ ਦਿੰਦਾ ਤੇ ਉਹ ਤੋਂ ਮਾਨਤਾਨ ਕਰਾ ਲੈਂਦੇ, ਫਿਰ ਉੱਥੇ ਗੱਲ ਆ।
ਉਹ ਯਾਰ ਮੈਂ ਕਿਹਾ ਏਦਾਂ ਕਿਹੜਾ ਅਸਲ ਅਸਲ ਮਰ ਜਾਂਦਾ ਵਾ।
ਲੈ
ਹਾਂ,
ਚਲੋ ਕੋਈ ਨਹੀਂ, ਪਰ 23,000 ਦੀ ਧੱਕਾ।
ਉਹ ਜਾਣਦੇ ਸਤਨਾਮ ਸਿਆ ਨੂੰ।
23,000 ਦੀ ਆ, ਠੀਕ ਆ ਜੀ। ਲਓ ਜੀ, 23,000 ਦੀ ਆ।
23,000 3,000 ਦੇ ਭਾਰਾ ਤੇ 20,000 ਰੁਪਇਆ ਅਗਲੇ ਕਿਸੇ 12 13 ਕਿਲੋ ਦੁੱਧ ਦੀ ਗੱਲ।
ਚਲੋ ਕੋਈ ਦੋ ਡੰਗਰ ਪੈਂਦੇ ਹੋਏ ਵੇਖ ਲਿਆ ਜੇ, ਕਿਸੇ ਦਾ ਹਿਸਾਬ ਕਿਤਾਬ ਲਾ ਕੇ ਕੋਈ ਦਿਹਾੜੀ ਡੰਗਰ ਰੁਕ ਜੂਗਾ ਭਰਾ ਆਪਣਾ।
ਚਲੋ ਕੋਈ ਨਹੀਂ।
ਲਓ ਜੀ, 23,000 ਦੀ ਇਹ ਮਿਲ ਜੂਗੀ। ਆਪਦਾ ਸਫ਼ਰ ਵੇਖ ਲਿਓ, ਦੋ ਪਾਉਣੀਆਂ ਵੀਰ ਕੋਈ ਦੋ ਪਾ ਲਵੇ, ਇੱਕ ਪਾਉਣੀ ਇੱਕ ਦਾ ਸੌਦਾ ਕਰ ਲਵੇ।
ਸੀਲ ਸਲੱਗ ਬਹੁਤ, ਚੋਣ ਇੱਕ ਨੰਬਰ ਦੀ।
ਸੀਲ ਸਲਾਗਾ ਤੇ 100 ਕਿਲੋਮੀਟਰ ਦੇ ਵਿੱਚ ਪਹੁੰਚ ਆ, 23,000 ਆ, ਠੀਕ ਆ ਜੀ।
ਸੋ ਇਹ ਤੁਹਾਨੂੰ ਆਪਾਂ ਗਾਂ ਜਿਹੜੀ ਵਿਖਾਈ ਹੈ ਤੇ ਇੱਧਰ ਸਤਨਾਮ ਵੀਰ ਜਿਹੜੀ ਇਹ ਵੈੜ ਆ, ਇਹ ਗੱਭਣ ਆ ਗਈ ਆ।
ਇਹ ਆ ਵੀਰ ਜੀ ਜਰਸੀ ਕ੍ਰੋਸ ਜੀ ਵੱਡੀ ਆ ਗੱਬਣ ਤੇ ਮਤਲਬ ਤੀਜੇ ਸੂਏ ਗਾਂ ਸੂਗੀ। ਢਾਂਚਾ ਢੂੰਜਾ ਬਹੁਤ ਥੋੜੀ ਜਿਹੀ ਫਿੱਕੀ, ਥਣ ਦੀ ਬੜੀ ਸਾਫ ਆ, ਚੱਪਣ ਟੱਪੜੀ ਬਹੁਤ ਸਾਫ ਆ, ਥੋੜੀ ਸਾਂਭੀ ਨਹੀਂ ਕਿਸੇ ਨੇ, ਵੱਡੀ ਵੱਛੀ ਜੇ ਕੋਈ ਵਜਨ ਹੁੰਦਾ ਫੇਰ ਤੇ ਪਰੇ ਖੇਡਾਂ।
ਤੀਜਾ ਸੂਆ ਆ, ਥੋੜੀ ਜਿਹੀ ਉੱਪਰੋਂ ਲਿੱਸੇ ਆਪਾਂ ਨੂੰ ਚਣਾ। ਹਾਂ ਹਾਂ,
ਇਹ ਤਾਂ ਸੰਧੂ ਸਾਹਿਬ ਹੁਣ ਹੀ ਅਜੇ ਤੇ ਪੱਕੀ ਇੰਨੀ ਉੱਚੀ ਆਉਣੀ ਆ।
ਹਾਂਜੀ,
ਠੀਕ, ਇਹ ਸੂਆ ਗਾ ਤੀਜਾ ਹੋਊਗੀ।
ਤੀਜੇ ਸੂਗੀ ਜੀ।
ਲਿਆਓ ਜੀ।
ਹਾਂਜੀ, ਜਰਸੀ ਕ੍ਰੋਸ ਆ, ਵੇਖੋ ਸੁੱਕੀ ਗੂਰ ਆਉਣੀ ਆ, ਹਾਲੇ ਬੰਦ ਦੀ ਦੁੱਧ ਵੀ 20 ਕਿਲੋ ਵਾਲੀ, ਚਲੋ ਤੇਰੇ ਸਾਂਭੀ ਘੱਟ ਉਹ ਗੱਲ ਵੱਖਰੀ ਆ, ਬਣੂ ਬਣੂ ਬਹੁਤ ਜ਼ਿਆਦਾ ਕਰਮ ਵਾਲੀ।
ਆਏ
ਹਾਂ ਲਓ ਜੀ, ਕੱਦ ਕਾਠ ਇਸ ਵੈੜ ਦਾ ਵੱਡਾ, ਠੀਕ ਆ ਜੀ। ਤੀਜਾ ਸੂਆ ਇਹ ਵੈੜ ਨੇ ਸੂਣਾ ਤੇ ਦੇਣਾ ਕਰਮ ਵਾਲੀ ਲੈ ਜੇ 5 ਲੈ ਜੇ 4 ਲੈ ਜੇ ਹਫਤਾ ਲੈ ਜੇ, ਬਣ ਚੰਗੀ ਜਾਊ ਥੱਲੇ।
ਦੇਣਾ ਵਾਲੇ 5-6 ਲੈ ਜੂਗੇ, ਦੇਣੇ 2-3 ਰਹਿੰਦੇ ਵੀ ਆ ਪੂਰੇ ਵਿੱਚ।
ਹਾਂ ਹਾਂ, ਕ੍ਰੋਸ ਆ ਗਈ ਜਰਸੀ HF।
ਵੱਡੀ ਆ ਭਾਜੀ, ਵੱਡੀ ਹੈ। ਹਾਂਜੀ,
ਆਹ ਦੇਖੋ ਜੀ, ਕੱਦ ਵੱਡਾ। ਲਓ ਜੀ, ਕੱਦ ਵੱਡਾ, ਥੋੜੇ ਜਿਹੇ ਆਪਾਂ ਕਹਦੇ ਰੁੱਖੀ ਸੇਵਾ ਦੇ ਵਿੱਚੋਂ ਆ, ਠੀਕ ਹੈ ਜੀ। ਬਾਕੀ ਇੰਨਾ ਵੀ ਕੋਈ ਬੜਾ ਨਰਮੀ ਜਿਹੀ ਨਹੀਂ ਹੈਗੀ ਕਿ ਜਿੰਨੀ ਵੀ ਆ ਚੰਗੀ ਆ। ਬਾਕੀ ਹਵਾਨਾ ਚੱਡਾ ਕਰਮ ਵਾਲੀ ਚੰਗਾ ਸੋਹਣਾ ਤਿਆਰ ਕਰੀ ਖੜੀ
ਆਨੇ ਵਜਨ ਪੂਰਾ ਵਾ, ਏਦਾਂ ਚਲੋ ਥੋੜੀ ਕਾਦੇ ਹਿਸਾਬ ਨਾਲ ਥੋੜੀ ਜਿਹੀ ਲਿੱਸੀ ਲੱਗਦੀ, ਓਦਾਂ ਵਜਨ ਪੂਰਾ ਵਾ।
ਉਹਦਾ ਪੂਰਾ।
ਬਾਕੀ ਭਾਅ ਆਪਾਂ ਮੁਫਤ ਕਰ ਦੇਣਾ ਵਾ।
ਆਹ ਨਹੀਂ, ਚੱਡੇ ਚੁੱਡੇ ਦੀ ਬੜੀ ਸਾਫ ਆ।
ਹਾਂ, ਚੱਡਾ ਵੀਰ ਜੀ 20 ਕਿਲੋ ਵਾਲੀ ਗਾਂ ਵਾ, ਜੇ ਸਾਈ ਕੋ ਚੱਲ ਗਈ ਨਾ 20 ਕਿਲੋ ਦੁੱਧ ਚਵਾ ਦੂਗੀ। ਫਿਰ ਥਣਾ ਦੀ ਏਡੀ ਸਾਗ ਤੇ ਗੱਲਾਂ ਛੱਡ ਦੋ, ਚੱਪਣ ਵੀ ਐ ਮੋਟਰ ਵਾਂਗੂ ਆਉਂਦੀ ਆ।
ਹਾਂ ਹਾਂ, ਠੀਕ ਆ ਜੀ। ਲਓ ਦੋਸਤੋ, ਇਹ ਜਿਹੜੀ ਆਪਾਂ ਤੁਹਾਨੂੰ ਗੱਭਣ ਵੈੜ ਦਿਖਾਈ ਆ, ਕੱਦ ਬੁੱਤ ਪੂਰਾ ਮੇਰਾ ਭਰਾ ਸੌਦਾ ਕਰਨ ਲੱਗੇ ਇੱਕ ਗੱਲ ਧਿਆਨ 'ਚ ਰੱਖ ਲਿਓ, ਵੱਡੀ ਆ।
ਥਣ ਚੱਡੇ ਦੀ ਪੂਰੀ ਸਾਫ ਸੁਥਰੀ, ਇਹ ਵੀ ਕੋਈ ਨਕੰਮੀ ਆ। ਵੇਖੋ ਫਿਕਸ ਚੱਡਾ ਬਣਾਉਣਾ ਜਿਹਨੇ ਤੇ ਪੂਰਾ ਇੱਕ ਨੰਬਰ ਦਾ।
ਆਹ ਵੇਖੋ ਜੀ, ਬਿਲਕੁਲ ਇੱਕ ਸਾਰ ਗੋਲ ਲੇਵਾ, ਠੀਕ ਆ ਜੀ।
ਹਾਂ ਹਾਂਜੀ,
ਚੱਡਾ ਬੜਾ
ਤੇ ਕੀ ਮੁੱਲ ਸਤਨਾਮ?
ਮੁੱਲ ਤੇ ਵੀਰ ਜੀ ਜਿੱਡੀ ਵੱਡੀ ਭਾਵੇਂ 55 ਹੀ ਕਰ ਲਈਏ,
ਹਾਂ
ਕਰਨਾ ਨਹੀਂ ਨਾ ਸਤਨਾਮ ਸਾਹਿਬ ਕਰਦੇ ਮਿੱਠਾ।
ਹਾਂ ਕਰਨਾ ਨਹੀਂਗਾ।
ਹਾਂ
ਹੈ ਜਿਹੜੇ ਸਾਨੂੰ ਟਿੱਚਰਾਂ ਕਰਦੇ ਉਹ ਜਿਹੜਾ 55 55 ਮੰਗਦੇ ਆ, ਪਰ ਅਸੀਂ ਨਹੀਂ ਮੰਗਣਾ।
ਹਾਂ ਹਾਂ
ਉਹ 60 60 ਮੰਗਦੇ, 55 55 ਨਹੀਂ ਮੰਗਦੇ।
ਆਹ ਤਿੰਨ ਘੱਟ 50,000 ਦੀ ਵੱਛੀ ਪਹੁੰਚਾ ਦਾਂਗੇ।
ਹਾਂ,
49 ਦੀ,
47,000 ਦੀ,
ਕਿੰਨੇ ਦੀ?
47 ਦੀ,
47,000 ਦੀ, ਤਿੰਨ ਘੱਟ 50 ਦੀ,
47 ਦੀ, ਪੂਰੇ 45,000 ਦੀ ਪਹੁੰਚਾ ਦਾਂਗੇ। ਤੇ ਜੇ ਆ ਜਾ ਵੀ ਆ ਦਿੰਦਾ ਨਾ ਪਹੁੰਚ ਵਿੱਚ ਤੇ ਉਹ ਵਿੱਚ ਆ, ਇਹ ਗੱਲ ਨਹੀਂ।
ਪੂਰੇ 45 ਦੀ।
ਭਾਅ ਵੇਖੋ ਤੇ ਡੰਗਰ ਵੇਖਿਆ ਕਰੋ, ਪਰ ਆ ਤਦ ਲੱਗਦਾ ਜੇ ਮੈਦਾਨ ਦੇ ਵਿੱਚ ਪਾਈਏ ਦੂਜੇ ਦੂਜੇ ਦੇ ਵਿੱਚ
ਭਾਅ ਵੇਖੋ।
55
ਹਾਂ
ਇਹ ਨਹੀਂ ਪਤਾ ਕਦੇ ਵੀਡੀਓ ਪਾਉਂਦੇ ਵੀ ਆਪਾਂ ਨਹੀਂ ਉਹ ਨਹੀਂ ਉਹ ਨਹੀਂ,
55,000 ਇਹੋ ਜਿਹੜਾ। ਮੇਰੀ ਗੱਲ ਸੁਣੋ, ਆਹੋ
ਹਾਂ,
ਇਹੋ ਜਿਹੇ ਕੰਮ ਗਲਤ ਭਰਾਵੋ ਨਾ ਕਰਿਆ ਕਰੋ ਪਿਆਰੇ ਮੇਰੇ।
ਘਟਦੇ ਨਹੀਂ ਸਕਦੇ ਆਹ ਰੱਖੀ ਲੈ ਰੱਖੀ ਆਹੋ ਇਹ ਦੇਖੋ 55,000 ਰੁਪਏ ਦੀ।
ਆਪਾਂ ਗਲਤ ਗੱਲਾਂ 'ਚ ਪਿਆ ਨਹੀਂ। ਅਸੀਂ ਤਾਂ ਤੁਰੇ ਹੀ ਆਉਣਾ, ਅਸੀਂ ਤਾਂ ਦੂਜੇ ਦਿਨ ਦੂਜੇ ਦਿਨ ਦੂਜੇ।
ਮੇਰੀ ਗੱਲ ਸੁਣੋ ਵੀਰ ਜੀ, ਇਹ ਰੱਬ ਤੋਂ ਡਰ ਕੇ ਨੇ 55,000 ਦੀ ਬਿਨਾਂ ਪਹੁੰਚ ਤੋਂ ਦਿੰਦੇ ਆ, 45,000 ਦੀ ਪਹੁੰਚ ਦੇ ਦੇਣੀ, ਇਹ ਨਾਲ ਹੀ ਕੋਈ ਦੇ ਕੇ ਵਿਖਾਵੇ 45,000 ਦੀ ਪਹੁੰਚ
ਹਾਂ,
ਬਸ
ਆਂਦੇ ਤੇ ਹੈਗੇ ਨਾ ਵੀ
ਸਹੀ ਗੱਲ
ਬਿਲਕੁਲ।
ਉਹ ਚਾਹ ਪੱਤੀ ਦੇ ਚਮਚੇ, ਪਰ ਇਹ ਵੇਖਣ ਵੀ ਚਮਚੇ ਦੇ ਨਾਲ ਚਾਹ ਪੱਤੀ ਕਿਹੋ ਜਿਹੀ ਮਿਲਦੀ ਹੈ, ਇਹ ਵੇਖਣ।
ਹਾਂ ਹਾਂ
ਆਹ
ਇਹ ਚਮਚੇ ਨਹੀਂ ਕੜਛੀਆਂ ਵੱਜਣ ਦੀਆਂ ਤੇ ਨਹੀਂ ਪਤਾ ਲੱਗਦਾ ਭਾਅ ਮਿੱਠੇ ਕਿਧਰ ਆ। ਭਰਾਵਾਂ ਨੇ ਵੇਖਣੇ ਆ ਭਰਾ, ਇਹ ਗਲਤ ਗੱਲ ਫਿਰ ਵੀ ਆਂਦੇ ਭਰਾਓ ਵੱਡੇ ਸਾਡੇ ਨਾਲੋਂ ਗਲਤ ਗੱਲ ਨਾ ਕਰਿਆ ਕਰੋ।
ਹਾਂ ਹਾਂ, ਨਹੀਂ ਨਹੀਂ ਚੰਗੀ ਆ। ਇਹ ਨਹੀਂ ਵੀ ਜੇ ਪਹੁੰਚ ਵਿੱਚ ਹੋਰੀ ਤਾਂ ਪਸ਼ੂ ਮਾੜੇ ਧੀੜੇ ਆ,
ਆਹ ਇਹ ਥੋੜਾ
ਹਾਂ,
ਉਹਨਾਂ ਮੁੱਲ ਵੀ ਜਾਇਜ਼ ਵੇਖੀਏ ਨਾ।
ਬਾਪਾ ਬਿਲਕੁਲ।
ਇਹ ਥੋੜੀ ਆਪਾਂ ਭਾਜੀ ਅਸੀਂ ਗੱਲ ਹੀ ਦੇਈ
ਭਾ ਬੜੇ ਮਿੱਠੇ ਆ।
ਆਹ
ਜਾਂਦੇ ਆ, 16 ਦੇਣ ਦਾ।
ਨਹੀਂ ਮਿੱਠੇ ਆ ਭਾ, ਮਿੱਠੇ ਆ। ਉਹਦੇ ਨਹੀਂ ਆਪਾਂ ਮਾੜੀ ਵਿਖਾ ਦਿੰਦੇ ਆ।
ਦੇਖੋ ਮੋਟਰ ਨਹੀਂ ਚੱਲਦੀ ਨੀ, ਆ ਵੇਖੋ
ਆਹ ਦੇਖੋ ਜੀ, ਆਹ ਲਓ ਜੀ, ਠੀਕ ਆ ਜੀ। ਆਹ ਲਓ ਜੀ, ਆਹ ਦੇਖੋ ਜੀ, ਆਹ ਦੇਖੋ ਜੀ।
ਠੀਕ ਹੈ ਜੀ। ਆਹ ਪਰਲਾ ਅਗਲਾ ਯਾਰ, ਇਹ ਵੇਖੋ
ਠੀਕ ਹੈ, ਠੀਕ ਹੈ ਮਹਾਰਾਜ, ਠੀਕ ਹੈ।
ਹਾਂ, ਇਹ ਬੰਬੇ ਬਾਜ਼ ਆ।
ਲਓ ਵੀ ਭਰਾਵੋ, ਠੀਕ ਹੈ ਜੀ, ਇਹ ਵੀ ਮੇਰਾ ਭਰਾ ਕੋਈ ਦੂਰੋਂ ਨੇੜੇ ਨਹੀਂ ਪਹੁੰਚ ਸਕਦਾ ਸੀ ਵੀ ਤਸੱਲੀ ਨਹੀਂ ਹੋਈਗੀ, ਖਰੇ ਨੀਰਾ ਪਤਾ ਨਹੀਂ ਕਿਹੋ ਜਿਹਾ ਮਿਲਣਾ ਕਿ ਜੁਲਣਾ ਨਹੀਂਗਾ।
ਹਾਂ,
ਇੱਕੋ ਜਿਹਾ ਨੀਰਾ, ਰੰਗ ਦਾ ਕੋਈ ਫਰਕ ਨਹੀਂਗਾ।
ਥਣਾ ਨੂੰ ਭਾਵੇਂ ਹੱਥ ਆ, ਗਰੰਟੀ ਦੇ ਵਿੱਚ ਹੀ ਦੇਦਾ, ਚੋਣ ਕੱਢ ਦੇ ਕੋਈ ਨਹੀਂ।
ਆਹ ਵੇਖੋ ਜੀ, 45,000 ਦੇ ਵਿੱਚ ਪਹੁੰਚ ਆ 100 ਕਿਲੋਮੀਟਰ ਦੇ ਵਿੱਚ।
ਹਾਂ,
ਤੇ ਬਾਕੀ ਸੰਧੂ ਸਾਹਿਬ ਅਸੀਂ ਤੇ ਆਨੇ ਆ ਵੀ ਇਹੋ ਜਿਹੀਆਂ ਗੱਲਾਂ ਦਾ ਫਾਇਦਾ ਨਹੀਂ, ਵਪਾਰੀ ਆਦਮੀ ਨੂੰ ਤਾਂ ਚਾਹੀਦਾ ਨਹੀਂ। ਜਿਹੜਾ ਉੱਠਦਾ ਮੇਰੀ ਚੰਗੀ ਮੇਰੀ ਚੰਗੀ, ਦੂਜੇ ਗੰਦੀਆਂ ਹੀ ਪਾਉਂਦੇ।
ਉਹਨਾਂ ਨੇ ਕੋਈ ਗੱਲ ਨਹੀਂ,
ਆ ਪਰੀਆਂ ਹੋਇਆ ਸਿਰ ਤੇ ਉੱਡੀ ਫਰੀਦਾ ਹੋਇਆ।
ਅਸੀਂ ਤੇ ਪਰੀਆਂ, ਅਸੀਂ ਤੇ ਆਨੇ ਨੇ ਜੋ ਕਮਾਈ ਖਾਂਦੇ ਤੇ
ਵਪਾਰੀ ਵਰਗਾ ਚਲੋ ਵਪਾਰੀ ਭਰਾ ਨੂੰ ਜਾਂ ਵਪਾਰੀ ਕਿਸੇ ਨੂੰ ਤੇਰ ਮੇਰ ਨਹੀਂ ਹੋਣੀ ਚਾਹੀਦੀ ਕਿਸੇ ਨੂੰ। ਸੋ ਇਹ ਗੱਲਾਂ ਬਾਤਾਂ ਹੁੰਦੀਆਂ ਨੇ, ਠੀਕ ਆ ਜੀ। ਪਸ਼ੂ ਕੋਈ ਮਾੜਾ ਨਹੀਂ ਹੁੰਦਾਗਾ, ਤਸੱਲੀ ਕਰੋ। ਜੇਕਰ ਨਹੀਂ ਫਿੱਟ ਪੈਂਦਾ ਤਾਂ ਕੋਈ ਗੱਲ ਨਹੀਂ, ਕਿਰਾਇਆ ਭਾੜਾ ਵੀ ਤੁਹਾਡਾ ਦਿੱਤਾ ਜਾਊਗਾ ਜੇਕਰ ਪਸ਼ੂ ਨੂੰ ਵਿੱਚ ਨਹੀਂ ਵੀਡੀਓ 'ਚ ਦੱਸਿਆ ਜਾਊਗਾ।
ਉਹ ਆ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਗਾ,
ਗੱਲ ਨਹੀਂ ਜਿਹੜੀ ਗੱਲਾਂ ਕਰਾਂਗੇ
ਹਾਂ,
ਤਸੱਲੀ ਕਰਨਾ ਵੀਰ ਜੀ।
ਸੰਧੂ ਸਾਹਿਬ ਇਹੋ ਜਿਹੀ ਗੱਲ।
ਤੇ ਸਤਨਾਮ ਵੀਰ, ਇਹ ਅੱਜ ਮਾਲ ਸੀ ਆਪਣੇ ਕੋਲ 8 ਨਗ, ਤੇ ਇੱਕ ਨੰਬਰ ਆਪਣੇ ਜ਼ਰੂਰ ਕਰੀਏ ਸਾਂਝੇ।
ਹਾਂਜੀ, ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂ, ਠੀਕ ਹੈ ਜੀ,
ਹਾਂਜੀ, ਮੇਨ ਨਿਸ਼ਾਨੀ ਆਪਣੀ ਗ੍ਰੈਂਡ ਕੈਰੋਂ ਦੀ, ਉਹਦੇ ਲਾਗੋਂ ਸੜਕ ਦੀ ਆਪਣੀ ਹਵੇਲੀ ਹੀ ਬਾਹਰ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਸਾਨੂੰ ਵੀਰ ਸਤਨਾਮ ਪਿੰਡ ਕੈਰੋਂ ਤੋਂ ਨਗ ਤੁਹਾਨੂੰ ਦਿਖਾਤੇ ਆਪਾਂ 8, ਸਾਰੇ ਸੂਏ ਸੂਏ ਪਸ਼ੂ ਆ। ਇੱਕ ਵਹਿੜ ਹੀ ਗੱਭਣ ਸੀ, ਦੋ ਬਗੈਰ ਬੱਚੇ ਤੋਂ, ਤੇ ਬਾਕੀ ਤਕਰੀਬਨ 5-4 ਵਹਿੜਾਂ ਦੇ ਨਾਲ ਪ੍ਰੋਪਰ ਬੱਚੇ ਤੁਹਾਨੂੰ ਦਿਖਾ ਦਿੱਤੇ ਆ। ਹੋਪ ਪਸ਼ੂ ਸਾਰੇ ਪਸੰਦ ਆਏ ਹੋਣਗੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਆਪਣਾ ਫਰਜ਼ ਸਮਝ ਕੇ। ਵਪਾਰੀ ਵਰਗ ਆ, ਠੀਕ ਹੈ ਜੀ, ਵਪਾਰੀ ਭਰਾ ਨੇ ਮਿਹਨਤ ਕਰਦੇ ਆ।
ਫੇਰ ਤਕੜੇ ਹੋ ਕੇ ਸੰਧੂ ਸਾਹਿਬ ਕਰਿਆ ਕਰਨ, ਇਹ ਬੇਨਤੀ ਵਾਰ-ਵਾਰ ਹੀ ਕਰਦੇ, ਸੌਰੀ ਮੰਗਦੇ, ਥੋੜਾ ਜਿਹਾ ਚੇਤਾ ਭੁੱਲ ਗਿਆ।
ਆਹ ਕੋਈ ਗੱਲ ਨਹੀਂ ਵੀਰ, ਕੋਈ ਗੱਲ ਨਹੀਂ। ਨਹੀਂ, ਉਹ ਤੁਸੀਂ ਮਾਲਕ ਸੁੱਖ ਰੱਖੇ।
ਨਹੀਂ ਭਰਾ
ਹਾਂ,
ਆਹੋ, ਕੋਈ ਗੱਲ ਨਹੀਂ, ਇਸੇ ਤਰ੍ਹਾਂ ਮਾਲ ਲੱਭ ਲੱਭ ਕੇ ਤੋਂ ਨਾ ਖਿੱਚ ਖਿੱਚ ਕੇ ਲਈ ਜਾਈਏ ਤਾਂ ਆਪਾਂ ਵੇਚੀ ਜਾਈਏ, ਕੋਈ ਗੱਲ
ਹਾਂਜੀ, ਨਹੀਂ ਨਹੀਂ, ਤੇ ਹੋਰ ਇਹੋ ਕੰਮ ਆ, ਵੇਖੋ ਵੀਰ ਜੀ, ਆਪਣੀ ਕਮਾਈ ਆ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂ, ਆਪਾਂ ਢਿੱਡ ਬੱਲੇ ਕਰਦੇ, ਆਪਾਂ ਕੋਈ ਇਹ ਥੋੜਾ ਵੀ। ਹਾਂ।
ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।